ਸਿਆਪਾ ਕੰਮ। ਪਹਿਲਾਂ ਤਾਂ ਅੱਗ ਲਾਉਣਾ, ਰਸੋਈ 'ਚ ਚੱਕਣਾ ਪੈਂਦਾ ਭਾਂਡਾ ਠੀਕਰ। ਆਹ ਢੇਰ ਭਾਂਡਿਆਂ ਦਾ ਇੱਥੇ ਲਾਇਆ ਪਿਆ ਚੁੱਲ੍ਹੇ ਮੂਹਰੇ। ਆਪ ਤਾਂ ਨਿਕਲ ਜਾਂਦਾ, ਇਹ ਵੀ ਨਹੀਂ ਹੈਗਾ ਵੀ ਮਾੜਾ ਮੋਟਾ ਨਾਲ ਕਰਾ ਦਾਂ ਮੈਂ। ਛੋਟਾ ਤਾਂ ਉਹ ਨਿਕਲ ਜਾਂਦਾ, ਉਹ ਤਾਂ ਸਾਰਾ ਦਿਨ ਕੁੜੀਆਂ ਨਾਲ ਹੀ ਮੋਬਾਈਲਾਂ ਤੇ ਆਇਆ ਲੱਗਿਆ ਪਿਆ ਰਹਿੰਦਾ ਕਰਨ। ਸਿਆਪਾ ਢੇਰ ਲੱਗਿਆ ਪਿਆ ਭਾਂਡਿਆਂ ਦਾ। ਕਦੋਂ ਦਾ ਨਿਕਲਿਆ ਘਰੋਂ, ਕਦੋਂ ਦਾ ਨਾ। ਜਮੀ ਨਹੀਂ ਸੋਚਦਾ ਵੀ ਆਹ ਕੰਮ ਕਰਾ ਦਾਂ ਉਹਦੇ ਨਾਲੋਂ, ਕੱਲੀ ਔਖੀ ਹੁੰਦੀ ਹੋਊਗੀ। ਮੈਨੂੰ ਹੀ ਕਰਨੇ ਪੈਣਗੇ ਕੰਮ। ਉਹ ਆ ਬੇਬੇ, ਉਹ ਮੰਜੇ ਤੇ ਬੈਠੀ ਰਹਿੰਦੀ ਆ, ਉਹ ਵੀ ਮੇਰੇ ਹਾਏ ਗੋਡੇ ਦੁਖਦੇ ਨੇ, ਐ ਦੁਖਦਾ। ਕੰਮ ਟਾਲੂ ਉਹ ਆ
ਨੀ ਸੰਦੀਪ, ਮੈਨੂੰ ਰੋਟੀ ਕੰਮ ਕਰ ਲੈ ਸਾਰੇ। 8 ਵੱਜ ਗਏ ਹੁਣ ਸਹੀ, ਆ ਤਾਂ ਅਜੇ ਬਾਅਦ ਵਿਹਲੀਆਂ ਹੋ ਜਾਂਦੇ ਆ।
ਦੀਆਂ ਬੇਬੇ, ਪਹਿਲਾਂ ਤਾਂ ਰਸੋਈ ਸਾਫ਼ ਕਰਕੇ ਆਈ ਆ। ਆਹ ਹੁਣ ਭਾਂਡੇ ਦਾ ਟੋਕਰਾ ਪਿਆ ਮਾਂਜਣ ਵਾਲਾ, ਇਹ ਮਾਂਜ ਕੇ ਫਿਰ ਰੋਟੀ ਲਾਉਂਗੀ। ਮੁੰਡਾ ਤੇਰਾ ਤਾਂ ਆ ਕੇ ਕਹਿੰਦਾ ਰੋਟੀ ਰੋਟੀ, ਤੂੰ ਕਹਿ ਦਿੰਦੀ ਆ ਰੋਟੀ ਰੋਟੀ। ਪਹਿਲਾਂ ਅੱਗ ਲਾਉਣੇ ਭਾਂਡੇ ਤਾਂ ਮਾਂਜ ਲਾ, ਪੀ ਕੇ ਚਾਹ ਚਾਹ ਕੌਲੇ ਛੱਡ ਦਿੰਦੇ ਹੋ ਭਾਂਡੇ। ਬੇਬੇ, ਭਾਂਡੇ ਮਾਂਜ ਕੇ ਫਿਰ ਰੋਟੀ ਲਾਹੂੰਗੀ ਮੈਂ। ਪਹਿਲਾਂ ਭਾਂਡੇ ਦਾ ਢੇਰ ਮਾਂਜ ਕੇ, ਪਹਿਲਾਂ ਭਾਂਡੇ ਚੱਕਦਾ, ਫਿਰ ਮੈਂ ਰੋਟੀ ਲਾ ਦੂੰਗੀ ਮੈਂ।
ਪੁੱਤ, ਤੁਸੀਂ ਤਾਂ ਬਾਹਲਾ ਕੁਵੇਲਾ ਕਰਦੇ ਹੋ ਸਾਰਾ ਦਿਨ। ਇਹੋ ਜਿਹੇ ਵਕਤ ਅਸੀਂ ਤਾਂ ਵਿਹਲੀਆਂ ਹੋ ਕੇ ਬਹਿ ਜਾਂਦੀ ਤੇ ਕਦੋਂ ਦੀਆਂ, ਪਤਾ ਨਹੀਂ ਕੀ ਪੈਰ ਮਾਰਦੀ ਫਿਰੀ ਜਾਂਦੀ ਤੂੰ ਸਾਰਾ ਦਿਨ।
ਉੱਠਦਾ ਤਾਂ ਬੇਬੇ ਤੇਰਾ ਮੁੰਡਾ 12 ਵਜੇ ਆ। ਪਹਿਲਾਂ ਕੱਪੜਾ ਲੀੜਾ ਚੱਕਣਾ ਪੈਂਦਾ, ਮਾਸਾ ਤਾਂ ਉਹਨੂੰ ਉਠਾਉਣਾ ਪੈਂਦਾ, ਜਵਾਕਾਂ ਵਾਂਗੂ ਉਹਨੂੰ ਚਾਹ ਦੇਣੀ ਪੈਂਦੀ ਆ।
ਪੁੱਤ, ਅਸੀਂ ਵੀ ਕਰਦੀਆਂ ਤੀਆਂ, ਅਸੀਂ ਪਹਿਲਾਂ ਤੇਰੇ ਵਾਂਗੂ ਭੱਜ ਭੱਜ ਕੰਮ ਕਰਦੀਆਂ
ਪਹਿਲਾਂ ਤਾਂ ਮੈਂ ਡੰਗਰਾਂ ਦਾ ਕਰਕੇ ਆਈ ਆ ਬਾਹਰਲੇ ਘਰੇ ਜਾ ਕੇ।
ਅਸੀਂ ਖੇਤਾਂ 'ਚ ਵੀ ਜਾਂਦੀਆਂ, ਨਰਮੇ ਵੀ ਚੁਗਦੀਆਂ ਤੀਆਂ, ਅਸੀਂ ਤਾਂ ਭੱਜ ਭੱਜ ਕੰਮ ਕਰਦੀਆਂ ਹੁੰਦੀਆਂ ਤੀਆਂ।
ਕੋਈ ਨਾ ਬੇਬੇ, ਮੈਂ ਭਾਂਡੇ ਮਾਂਜ ਕੇ ਰੋਟੀ ਲਾਊਂ, ਫਿਰ ਤੈਨੂੰ ਫੜਾ ਦੂੰਗੀ। ਹਜੇ ਉਹਨੇ ਕੰਮ ਤੇ ਜਾਣਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ। ਉਹ ਛੋਟਾ ਤਾਂ ਨਹੀਂ, ਤੂੰ ਉਹਨੂੰ ਮਾੜਾ ਮੋਟਾ ਛੋਟੇ ਨੂੰ ਵੀ ਘੂਰਿਆ ਕਰ।
ਆ ਲੈ ਭੈਣਾ, ਸਾਰਾ ਸਰੋਂ ਖਾ ਗਈ ਝੋਟਾ ਆ। ਭੈਣਦਾਰ ਮੰਨਦੇ ਨੀ ਵੀ ਇੱਥੇ ਬਾੜੀ ਪਹਿਲਾਂ ਕਿਹਾ ਸੀ ਵੀ ਲਾ ਦੋ, ਆਹ ਲਾ ਦੋ ਕੰਡੇ ਜੇ। ਅੱਜ ਰਿਹਾ ਘਰੇ ਮਸਾਂ, ਦੇਖ ਲਓ। ਆ ਸਾਰੀ ਮਿੱਧ ਤੇ ਆ ਸਾਰਾ ਲਸਣ ਨੀ ਮਿੱਧ ਤਾ। ਇੰਨਾ ਵੀ ਨਹੀਂ ਕੰਮ ਕਰ ਸਕਦੇ, ਸਾਰਾ ਦਿਨ ਮੋਬਾਈਲ ਤੇ ਲੱਗੀ ਰਹੂ। ਵੀ ਇੱਧਰ ਗੇੜਾ ਤਾਂ ਮਾਰ ਲਾ, ਮੋਬਾਈਲ ਪਤਾ ਨਹੀਂ ਕੀ ਕਰਦੇ।
ਬੋਲੀ ਜਾਂਦਾ ਹੈਗਾ।
ਉਹ ਬਾਈ ਯਾਰ, ਆਹ ਸਾਰੀ ਦਾ ਬਾੜੀ ਮਿੱਧ ਤੀ, ਸਰੋਂ ਖਾ ਕੇ ਦੇਖ ਲਾ, ਮਸਾਂ ਲਾਈ ਤੇ ਅੱਜ ਘਰੇ ਰਹਾਂਗਾ।
ਉਹ ਹੁਣ ਬੋਲੇ ਦਾ ਕੋਈ ਫਾਇਦਾ ਨਹੀਂ, ਠੀਕ ਆ ਨਾ? ਤੂੰ ਪਹਿਲਾਂ ਘਰਦਿਆਂ ਨੂੰ ਕਹਿ ਦਿਆ ਕਰ, ਪਹਿਲਾਂ ਨਹੀਂ ਲਾਉਣੀ ਤੀ।
ਉਹ ਯਾਰ ਗੇੜਾ ਵੀ ਨਹੀਂ ਮਾਰਦੇ, ਮੋਬਾਈਲਾਂ ਤੇ ਚਿੰਬੜੇ ਰਹਿੰਦੇ ਨੇ ਯਾਰ ਸਾਰਾ ਦਿਨ।
ਉਹ ਮੈਂ ਤੈਨੂੰ ਬਥੇਰਾ ਕਹਿੰਦਾ ਹੁੰਦਾ ਸੀ ਵੀ ਸਰਪੰਚ ਨੂੰ ਕਹਿ ਦੇ ਵੀ ਡੰਗਰ ਆਪਾਂ ਬਾਹਰੇ ਕਰਾ ਦਿੰਦੇ ਆ, ਤੂੰ ਕਿਹੜਾ ਨਾਲ ਤੁਰਿਆ ਮੇਰੇ?
ਸਰਪੰਚ ਨੂੰ ਕੀ ਕਹੀਏ ਆਪਾਂ, ਸਰਪੰਚ ਨੇ ਤਾਂ ਝੋਟਾ ਛੱਡਿਆਗਾ।
ਅੱਛਾ, ਉਹ ਝੋਟਾ ਤੁਹਾਡੇ ਵੀ ਆ ਕੇ ਵੜ ਜਾਂਦਾ।
ਓਏ ਹੋਰ ਯਾਰ, ਆਹ ਸਾਰੀ ਸਰੋਂ ਖਾ ਗਿਆ।
ਉਹ ਛੱਡ, ਉਹਦੇ ਬਾਰੇ ਤਾਂ ਪੁੱਛ ਨਾ। ਉਹ ਪਹਿਲਾਂ ਮੇਰੇ ਸਾਰੀ ਫਸਲ ਉਹਨੇ ਖਰਾਬ ਕਰਤੀ ਝੋਟੇ ਨੇ। ਉਹ ਚਾਰ ਪੰਜ ਉਹਨੇ ਬੈੜੀਆਂ ਨਾਲ ਲਾ ਰੱਖੇ ਨੇ, ਪਤਾ ਨਹੀਂ ਕੀ ਹੋ ਰਿਹਾ ਹੈਗਾ। ਮੈਂ ਬਥੇਰਾ ਕਹਿੰਦਾ ਸਰਪੰਚ ਨੂੰ ਵੀ ਆਪਾਂ ਇਕੱਠੇ ਹੋ ਕੇ ਉਹਨੂੰ ਪਿੰਡ ਚੋਂ ਬਾਹਰ ਕਰਾਈਏ।
ਓਏ ਸਰਪੰਚ ਕਾਹਨੂੰ ਮੰਨਦਾ ਯਾਰ, ਬਥੇਰੇ ਜਾ ਕੇ ਇਹਦੀ ਨਾਲ ਤਾਂ ਪੰਚਾਇਤ ਲਵੇ, ਸਾਰੀ ਲਵੇ ਜਾ ਆਏ ਅਸੀਂ ਚਾਰ ਬੰਦੇ।
ਉਹ ਹੁਣ ਇਹ ਰੋਣੇ ਰੋਣ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਸੱਚ।
ਹਾਂ ਬਾਈ।
ਭਾਬੀ ਨੂੰ ਕਹਿ ਦੇ ਮੇਰਾ ਰਿਸ਼ਤਾ ਕਰਾ ਦੇ।
ਓਏ ਬਹਿ ਜਾ ਓਏ, ਆਹੀ ਤਾਂ ਸਿਆਪੇ ਦੇਖ ਲੈ ਕਿਵੇਂ ਕਰਦਾ ਤੁਰਿਆ ਫਿਰਦਾ। ਘਰੇ ਅੱਜ ਰਿਹਾ ਮੈਂ, ਦੇਖ ਲੈ ਤੇਰੇ ਸਾਹਮਣੇ ਮੂੜੀਆਂ ਲਾਉਣ ਲਾਤਾ ਉਹਨੇ।
ਨਾ ਉਦੋਂ ਤਾਂ ਕਹਿੰਦਾ ਸੀਗਾ, ਕਹਿੰਦਾ
ਉਹ ਨਾ, ਉਹ ਨਾ ਬਾਈ, ਇਹ ਕੰਮ ਨਾ ਕਰੀਂ ਤੂੰ, ਹਜੇ ਲੈ ਲੈ ਨਜ਼ਾਰੇ, ਵਧੀਆ ਰਹੇਗਾ ਤੂੰ।
ਕੋਈ ਨਾ, ਨਜ਼ਾਰੇ ਬਥੇਰੇ ਲੈ ਲਏ। ਉਦੋਂ ਤਾਂ ਤੂੰ ਕਹਿੰਦਾ ਹੁੰਦਾ ਸੀ, ਕਹਿੰਦਾ ਬਾਈ ਮੇਰਾ ਹੋ ਜਾਂਦੇ, ਤੇਰਾ ਫੇਰ ਕਰਾਉਂਗਾ।
ਬਾਈ ਮੈਂ ਤਾਂ ਪਛਤਾਉਣਾ, ਤੜਕੇ ਦਾ ਕੰਮ ਤੇ ਤੋਰ ਦਿੰਦੇ ਨੇ।
ਪਛਤਾਨਾ ਕਿਉਂ ਹੈਗਾ?
ਕੀ ਹੋਇਆ ਨਾਲੇ?
ਓ ਯਾਰ, ਪਛਤਾਵਾ ਕਿਉਂ ਨਾ? ਆਹ ਦੇਖ ਲੈ, ਅੱਜ ਇੱਧਰ ਬਾੜੀ ਚ ਵਾੜਤਾ ਹੈ। ਇਹਦਾ ਬਹੁਤ ਔਖਾ ਬਈ ਵਿਆਹ ਕਰਾ ਕੇ। ਪਹਿਲਾਂ ਨਜ਼ਾਰੇ ਲੈਂਦਾ ਸੀਗਾ, ਕਦੇ ਕਿੱਧਰ ਵਗ ਗਿਆ, ਕਦੇ ਕਿੱਧਰ ਵਗ ਗਿਆ।
ਉਹ ਬਥੇਰੇ ਨਜ਼ਾਰੇ ਲੈ ਲਏ ਮੈਂ ਤਾਂ, ਠੀਕ ਆ ਨਾ? ਹੁਣ ਮੈਂ ਵੀ ਵਿਆਹ ਕਰਾਉਣਾ ਗਾ।
ਉਹ ਵਧੀਆ ਰਹੇਗਾ, ਮੇਰੇ ਮਾਂਗਰ ਲੱਗ ਲਾ, ਮੇਰੇ ਮਾਂਗਰ ਲੱਗ ਲਾ, ਵਧੀਆ ਰਹੇਗਾ।
ਉਹ ਮਾਂਗਰ ਲੱਗਣ ਨੂੰ ਦੱਸ ਕੀ ਹੋਇਆ?
ਨਾ ਨਾ ਬਾਈ।
ਗੱਲ ਕਰ ਲਾ ਤੂੰ।
ਕਰਾ ਨਾ ਵਿਆਹ, ਵਧੀਆ ਰਹੇਗਾ। ਬਹੁਤ ਔਖਾ। ਆਪਦਾ ਕੱਲਾ ਨਜ਼ਾਰੇ ਲੈਂਦਾ ਸੀ, ਕੱਪੜਾ ਲੀੜਾ ਪਾਉਂਦਾ ਸੀ। ਹੁਣ ਦੇਖ ਲੈ, ਨਾਲ ਤਾਂ ਉਹਨੂੰ ਸੂਟ ਲੈ ਕੇ ਦੇਣੇ ਪੈਂਦੇ ਨੇ। ਸੌ ਸੌ ਸਿਆਪਾ ਮੈਨੂੰ ਤਾਂ।
ਉਹ ਚੱਲ ਤੈਨੂੰ ਸਿਆਪਾ ਗਾ, ਮੈਨੂੰ ਨਹੀਂ ਪਤਾ ਤੈਨੂੰ ਕਿਉਂ ਸਿਆਪਾ, ਠੀਕ ਆ ਨਾ? ਪਰ ਮੈਂ ਤਾਂ ਵਿਆਹ ਕਰਾਉਣਾ, ਜੇ ਭਾਬੀ ਨਾਲ ਗੱਲ ਕਰੇ ਤਾਂ ਠੀਕ ਆ।
ਭਰਾਵਾ ਮੰਨ ਲਾ ਮੇਰੀ, ਵਧੀਆ ਰਹੇਗਾ। ਬਾਕੀ ਤੇਰੀ ਮਰਜ਼ੀ ਆ ਬਾਈ, ਮੈਂ ਤਾਂ ਕੀ ਲੈਣਾ ਹੈ।
ਚੱਲ ਠੀਕ ਆ, ਮਰਜ਼ੀ ਆ ਤੇਰੀ, ਨਾ ਕਰਾ। ਚੱਲ ਭਾਬੀ ਨਾਲ ਮੈਂ ਹੀ ਗੱਲ ਕਰੂੰਗਾ।
ਬਣਿਆ ਰਿਸ਼ਤੇ ਦਾ, ਕਿਤੇ ਮੇਰਾ ਰਿਸ਼ਤਾ ਵੀ ਨਾ ਸਮਾਨ ਚੁਕਾ ਦੇਣ ਤੇਰਾ ਰਿਸ਼ਤਾ ਕਰਾਉਂਦਾ ਕਰਾਉਂਦਾ। ਹੋਰ ਦੱਸ, ਰਿਸ਼ਤੇ ਨੂੰ ਮੈਂ ਤਾਂ ਉਹਨੂੰ ਕਹਿ ਦੂੰਗਾ, ਜਵਾਬ ਦੇ ਦੂੰ ਵੀ ਇਹੋ ਜਿਹਾ ਪੰਗਾ ਨਾ ਲਈਂ।
ਹੁਣ ਆਇਆ ਤੜਕੇ ਦਾ ਨਿਕਲਿਆ ਹੋਇਆ ਘਰੋਂ।
ਹੋਰ ਠੀਕ ਆ ਬੇਬੇ?
ਠੀਕ ਆ ਪੁੱਤ। ਕਿੱਥੋਂ ਆਇਆ ਪੁੱਤ ਹੁਣ?
ਬੇਬੇ, ਮੈਂ ਤਾਂ ਬਾੜੀ ਜੀ ਚ ਗਿਆ ਸੀਗਾ, ਉਹ ਦੇਖ ਲੈ ਉੱਥੇ ਝੋਟਿਆਂ ਨੇ ਸਾਰੀ ਬਾੜੀ ਖਾ ਗਏ। ਮਾੜਾ ਮੋਟਾ ਕਹਿ ਦਿਆ ਕਰ।
ਪੁੱਤ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਕੀ ਕਰਾਂ ਇਹਦਾ? ਇਹਨੂੰ ਬਥੇਰਾ ਕਹਿਨੀ ਆ ਵੀ ਆ ਜਾ, ਤੂੰ ਕਾ ਡੰਗਰ ਡੁੰਗਰ ਦੇਖ ਆ, ਉਧਰ ਝੋਟਾ ਫਿਰਦਾ ਹੈ।
ਤੇ ਹੋਰ ਕਰ ਲਿਆ ਕਰ, ਮਾੜਾ ਮੋਟਾ ਗੇੜਾ ਮਾਰਿਆ ਕਰ ਬਾੜੀ ਚ ਜਾ ਕੇ।
ਤੁਹਾਡੇ ਧੰਦੇ ਕਰਦੀ ਆ, ਤੜਕੇ ਦੀ ਪਹਿਲਾਂ ਰਸੋਈ ਅੱਗ ਲਾ ਕੇ ਸਾਫ਼ ਕਰਕੇ ਹਟੀ ਆ।
ਹੋਰ ਕਰੂ ਕੌਣ ਧੰਦੇ?
ਹਾਂ, ਮੋਬਾਈਲ ਕਿਹੜਾ ਮੈਨੂੰ ਕਿੱਥੋਂ ਮਿਲਦਾ ਮੋਬਾਈਲ ਦੇਖਣ ਦਾ ਟਾਈਮ? ਸਾਰਾ ਦਿਨ ਤੁਹਾਡੇ ਧੰਦੇ ਨਹੀਂ ਮੁੱਕਦੇ ਮੈਥੋਂ।
ਸਾਰਾ ਦਿਨ ਪੁੱਤ ਤਾਂ ਫੋਨ ਤੇ ਲੱਗੀ ਰਹਿੰਦੀ ਆ, ਕੀ ਕਰਾਂ ਮੈਂ ਇਹਦਾ?
ਤੂੰ ਵੀ ਬੇਬੇ ਕਰ ਲਿਆ ਕਰ ਕੰਮ।
ਮੇਰਾ ਮੋਬਾਈਲ ਹੀ ਫੜ ਕੇ ਲੈ ਕੇ ਜਾਣਾ ਪਊ ਮੈਨੂੰ।
ਲੈ ਜਾ ਕਰ ਪੁੱਤ, ਤੂੰ ਲੈ ਜਾ ਕਰ ਫੋਨ ਇਹਦਾ ਚੱਕ ਕੇ।
ਆਏ ਕਿਵੇਂ ਲੈ ਜੂ ਫੋਨ? ਹੱਥ ਵੀ ਲਾ ਲੈ ਫੋਨ।
ਫੋਨ ਤੇ ਲੱਗੀ ਰਹਿ।
ਕਹਿਣਾ ਛੋਟਾ ਛੋਟਾ ਕੰਮ ਕਰਦਾ ਫਿਰਦਾ ਰਹਿੰਦਾ, ਸਾਰਾ ਦਿਨ ਨਿਕਲਿਆ ਫਿਰਦਾ ਰਹਿੰਦਾ ਡਾਕ ਚੌਂਕੀਆਂ ਤੇ, ਠੀਕ ਆ? ਉਹ ਦੁੱਧ ਤਾਂ ਨਹੀਂ ਚੁੰਗਦਾ ਹੈਗਾ ਹਜੇ।
ਨਿਆਣਾ ਪੁੱਤ ਉਹ।
ਨਿਆਣਾ ਕਿਉਂ? ਐਡੀ ਤਾਂ ਦਾੜ੍ਹੀ ਆਈ ਪਈ, ਐਡਾ ਤਾਂ
ਕੋਈ ਨਾ, ਫਿਰ ਨਿਆਣਾ ਤਾਂ ਹੈਗਾ।
ਹਾਂ, ਬਹੂ ਤਾਂ ਅੱਜ ਭਾਲਦਾ, ਬਹੂ ਲਿਆ ਦੋ ਮੈਨੂੰ।
ਕੋਈ ਨਾ ਪੁੱਤ, ਤੇਰਾ ਦਿਓਰ ਆ, ਐ ਨਹੀਂ ਬੋਲਦੇ ਹੁੰਦੇ।
ਜੇ ਦਿਓਰ ਆ ਬੇਬੇ, ਸੱਚ ਗਲੀਆਂ ਨਹੀਂ ਕਢਾ ਲੂੰਗੀ ਉਹ ਤੋਂ ਮੈਂ। ਇਹ ਵੀ ਕੰਮ ਕਰਦਾ ਰਹਿੰਦਾ ਵਾ।
ਚੁੱਪ ਕਰ ਜਾ, ਨਾ ਤਾਂ ਇਹ ਬੋਲਣੋਂ ਹਟਦੇ, ਨਾ ਤੂੰ ਹਟਦੀ ਆਂਗੀ। ਹੈਂ? ਜੇ ਰੋਟੀ ਪਕਾਈ ਆ, ਲਿਆ ਮੇਰੇ ਸਾਲ ਦੀ ਖਾਣ ਨੂੰ।
ਕੰਮ ਕਰਦੀ ਆ, ਪਹਿਲਾਂ ਰਸੋਈ ਅੱਗ ਲਾ ਕੇ ਹਟੀ, ਸਾਫ਼ ਕਰਕੇ ਹਟੀ ਆ, ਭਾਂਡੇ ਢੇਰ।
ਹੁਣ ਤੜਕੇ ਦਾ ਭੁੱਖਾ ਮਰਦਾਂਗਾ ਤੇ ਟਾਈਮ ਦੇਖ ਲੈ ਕਿੰਨਾ ਹੋਇਆ ਪਿਆ ਗਾ।
ਤੇਰੀ ਬੈਠੀ ਮੰਜੇ ਤੇ ਰੋਟੀਆਂ ਮੰਗਦੀ, ਭਾਂਡਾ ਠੀਕ ਤਾਂ ਚੱਕ ਸਕਦੀ ਆ, ਪੀੜ੍ਹੀ ਡਾਹ ਕੇ ਭਾਂਡੇ ਮਾਂਜ ਸਕਦੀ ਆ।
ਓਏ ਜੇ ਗੋਡੇ ਦੁਖਦੇ ਨੇ ਤੇਤੋਂ ਕਾਹਨੂੰ ਕਹਾਵੇ
ਖਬਰੇ ਹਲਕੀ ਹੋ ਜੇ ਮਾੜੀ ਮੋਟੀ, ਮਾੜਾ ਮੋਟਾ ਮਾਸ ਘਟ ਜੇ।
ਤੂੰ ਤਾਂ ਇਹੀ ਕੰਜਰ ਕਲੇਸ਼ ਰਹਿ ਗਿਆ ਤੁਹਾਡਾ ਤਾਂ।
ਪੁੱਤ, ਜੇ ਤੈਨੂੰ ਰੋਟੀ ਦਿੰਦੀ ਆ ਤੂੰ ਖਾ ਲੈ, ਮੈਨੂੰ ਤਾਂ ਤੜਕੇ ਦੀ ਨੀ ਦਿੱਤੀ, ਮੈਂ ਤਾਂ ਭੁੱਖਣ ਭਾਣੀ ਫਿਰਦੀ ਆ।
ਐ ਕਿਉਂ ਨੀ ਦਿੰਦੀ ਮੇਰੇ ਸਾਲ ਦੀ ਰੋਟੀ ਉਹ? ਮੈਂ ਕਹਿਣਾ ਬੇਬੇ, ਤੜਕੇ ਦੀ ਦਿੱਤੀ ਨੀ ਰੋਟੀ ਵਾਲੇ ਤੈਨੂੰ?
ਨਾ ਪੁੱਤ, ਦਿੱਤੀ ਨੀ ਤੜਕੇ ਦੀ ਰੋਟੀ।
ਕੋਈ ਨਾ, ਮੈਂ ਕਹਿਣਾ ਉਹਨੂੰ।
ਹਾਏ ਮੈਂ ਮਰ ਜਾਂ, ਕਿੱਡੀ ਦੂਰ ਤਾਰਤਾ ਬੱਸ ਵਾਲਿਆਂ ਨੇ ਵੀ। ਬਾਪੂ ਨੇ ਵੀ ਨਾ ਭੈਣ ਨੂੰ ਕਿਹੋ ਜਿਹੇ ਪਿੰਡ 'ਚ ਵਿਆਹਿਆ। ਇੱਕ ਭੈਣ ਆ, ਪਤਾ ਨਹੀਂ ਕਿਵੇਂ ਕੱਟੀ ਜਾਂਦੀ ਆਗੀ। ਦੇਖ ਲਾ, ਉੱਤੋਂ ਗਰਮੀ ਗਰਮੀ ਹੋਈ ਪਈ ਆਗੀ। ਹਾਏ ਮੈਂ ਮਰ ਜਾਂ, ਮੈਂ ਤਾਂ ਐਂ ਭੁੱਲ ਗਈ ਕਹਿਣਾ ਵੀ ਜੀਜਾ ਮੈਨੂੰ ਉੱਥੋਂ ਅੱਡੇ 'ਚ ਜਾ ਕੇ ਹੀ ਲੈ ਆ, ਪਰ ਉਹ ਕਿੱਥੇ, ਉਹਨੇ ਕਿਹੜਾ ਫੋਨ ਚੱਕਣਾ ਸੀਗਾ। ਖਬਰਾਂ ਕੀ ਕਰਦਾ ਰਹਿੰਦਾ, ਉਹ ਤਾਂ ਨਾ 24 ਘੰਟੇ ਪਸ਼ੂਆਂ 'ਚ ਪਸ਼ੂ ਬਣਿਆ ਰਹਿੰਦਾ। ਚੱਲ ਹੁਣ ਤਾਂ ਨੇੜੇ ਹੀ ਆ ਗਿਆ ਘਰ, ਦੇਖਦੀ ਆਂ।
ਲੈ, ਆ ਮਸ਼ੀਨ ਜੀ ਦੇ ਦਾਤਾਂ ਦੇ ਦੰਦੇ ਜੇ ਲਵਾ ਕੇ ਲਿਆਉਣੇ ਨੇ, ਖੋਲਣ ਦੇ। ਭੈਣ ਦਾ ਸਾਡਾ ਦਾ ਬੇਲੜਾ ਕਹੂਗਾ ਕੰਮ ਤੇ ਜਾਨਾ, ਪੈਸਾ ਤਾਂ ਕੁਛ ਕਮਾ ਕੇ ਨੀ ਲਿਆਉਂਦਾ, ਮੈਨੂੰ ਇਹ ਕਰਨਾ ਪਊ। ਇੱਕ ਮਸ਼ੀਨ ਵੀ ਨਹੀਂ ਸਾਫ਼ ਕਰਦਾ ਵੀ ਆਹ ਕੱਖ ਮਾਰ ਕੇ ਕੱਢ ਲੈ, ਕੱਖ ਕਿਹੜਾ ਵੱਢਣੇ ਸੌਖੇ ਨੇ, ਠੰਡ ਦਾ ਟਾਈਮ ਆ। ਚੱਲ ਕੰਮ।
ਲੈ, ਜੀਜੇ ਨੂੰ ਤਾਂ ਕੀ ਰੋਨੀ ਆ, ਹੈਂ? ਆ ਭੈਣ ਊਂ ਤਾਂ ਬਥੇਰਾ ਬੋਲੀ ਜਾਊਗੀ, ਆ ਇਹਦਾ ਦਿਓਰ ਬੇਲੜ ਜਿਹਾ ਰਹਿੰਦਾ ਗਾ, ਉਹਨੂੰ ਭੇਜ ਦਿੰਦੀ, ਇੱਥੇ ਸਾਰਾ ਦਿਨ ਕੁੱਤਿਆਂ ਦੀਆਂ ਪੂੰਛਾਂ ਮਰੋੜਦਾ ਹੀ ਫਿਰਦਾ ਰਹਿੰਦਾ।
ਲੈ, ਇਹ ਤਾਂ ਸਾਡੇ ਵਾਲੇ ਦੀ ਸਾਲੀ ਆਉਂਦੀ ਆ।
ਰਣਜੀਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਸ ਵਧੀਆ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਵਧੀਆ ਜੀ। ਮੈਨੂੰ ਫੋਨ ਕਰ ਦਿੰਦੇ, ਮੈਂ ਤੁਹਾਨੂੰ ਲੈ ਆਉਂਦਾ।
ਓਹੋ, ਕੀ ਕਰਾਂ, ਜੀਜੇ ਨੂੰ ਫੋਨ ਕੀਤਾ ਸੀ, ਜੀਜੇ ਨੇ ਫੋਨ ਨਹੀਂ ਚੱਕਿਆ ਹੈਗਾ, ਤੇ ਮੈਂ ਕਿਹਾ ਤੁਸੀਂ ਕੋਈ ਕੰਮ ਕੁੰਮ ਨਾ ਕਰਦੇ ਹੋਵੋ।
ਜੀਜੇ ਲਵੇ ਤਾਂ ਫਿਰ ਹੈਗੀ ਆ, ਉਹਦਾ ਉਹ ਕੀ ਲੈਣ ਆਊਗਾ? ਮਤਲਬ ਵੀ ਘਰੇ ਕੰਮ ਸੀ ਤਾਂ ਕਰਕੇ ਕਹਿ ਰਿਹਾ ਮੈਂ ਉਹਨੂੰ।
ਅੱਛਾ।
ਹਾਂ।
ਜੇ ਤੁਹਾਨੂੰ ਮੈਂ ਫੋਨ ਕਰ ਦਿੰਦੀ, ਤੁਸੀਂ ਮੈਨੂੰ ਲੈਣ ਆ ਜਾਂਦੇ ਅੱਡੇ ਤੋਂ?
ਲੈ, ਕੇਰਾਂ ਮੈਨੂੰ ਤਾਂ ਫੋਨ ਕਰਦੀ ਤੂੰ।
ਕੀ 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 ਕਿਹਾ?
ਉਹ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਉਹ ਵੱਡੇ ਨੂੰ ਫੋਨ ਕਰ ਦਿੰਦੀ, ਛੋਟਾ ਲੈਣ ਆ ਜਾਂਦਾ।
ਲੈ, ਫੇਰ ਮੁੜ ਮੁੜ ਉਹੀ ਗੱਲਾਂ। ਕਹਿੰਦੇ ਹੁੰਦੇ ਸਾਰੀ ਰਾਤ ਰੋਈ ਪਿੱਟੀ ਮਰਿਆ ਗਵਾਂਢੀਆਂ ਦਾ, ਉਹ ਥੋਡੀ ਆ। ਜੀਜੇ ਦੇ ਤਾਂ ਰੋਣੇ ਨੇ, ਜੇ ਜੀਜਾ ਫੋਨ ਚੱਕਦਾ ਤਾਂ ਫਿਰ ਮੈਂ ਕਾਹਨੂੰ ਤੁਰੀ ਆਉਂਦੀ ਐਡੀ ਦੂਰ।
ਓਏ ਚਲੋ ਕੋਈ ਨਾ, ਹੁਣ ਨਾ ਗੁੱਸਾ ਕਰੋ, ਘਰ ਲਵੇ ਆ ਗਿਆ। ਆ ਜਾਓ, ਤੁਹਾਨੂੰ ਅੰਦਰ ਜਾ ਕੇ ਠੰਡੇ ਕਰਦੇ ਆ, ਚਾਹ ਪਿਲਾਉਣਾ ਮੈਂ, ਆ ਜਾਓ।
ਚੱਲ ਠੀਕ ਹੈ।
ਆ ਜਾਓ, ਆ ਜਾਓ। ਬੇਬੇ, ਓ ਭਾਬੀ।
ਬੇ ਕੀ ਆ?
ਆ ਦੇਖੋ ਕੌਣ ਆਇਆ।
ਬੂ ਮੇਰੀ ਭੈਣ ਆ ਗਈ ਕਿਰਨਾ। ਲੈ।
ਆ ਜਾਓ, ਆ ਜਾਓ।
ਭੈਣ ਨੂੰ ਤਾਂ ਖੁਸ਼ੀ ਇੰਨੀ ਹੋ ਜਾਂਦੀ ਆ।
ਹੋਰ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਕਿਵੇਂ ਆ ਕਿਰਨਾ?
ਬਸ ਵਧੀਆ, ਤੂੰ ਦੱਸ ਕਿਵੇਂ ਲੈ ਸਾਰੇ ਠੀਕ ਸੀ।
ਵਧੀਆ। ਹੋਰ ਬੀਬੀ ਪਾਪਾ ਠੀਕ ਸੀ?
ਤੂੰ ਤਾਂ ਨਹੀਂ ਯਾਦ ਕਰਦੀ, ਮੈਂ ਤਾਂ
ਨਹੀਂ, ਤੂੰ ਫੋਨ ਫਾਨ ਕਰ ਦਿੰਦੀ ਨਾ, ਜੀਜਾ ਬਿਠਾ ਲਿਆ ਹੁੰਦਾ ਅੱਡੇ ਤੋਂ, ਤੁਰ ਕੇ ਆਈ ਐਡੀ ਦੂਰੋਂ।
ਲੈ ਹੋਰ ਹੁਣ।
ਨਹੀਂ, ਤੂੰ ਬੈਠ ਪਹਿਲਾਂ, ਚੱਲ ਚਾਹ ਪਾਣੀ ਪੀ, ਫੇਰ ਕਰਦੇ ਆਂ ਗੱਲਾਂ।
ਮਾਸੀ, ਸਤਿ ਸ੍ਰੀ ਅਕਾਲ।
ਜਾ ਮੈਂ ਠੰਡੇ ਦੀ ਬੋਤਲ ਫੜ ਲਿਆ।
ਮੈਂ?
ਹਾਂ, ਚੰਬਲਿਆ ਆਉਣਾ ਮਾਰ।
ਉਹ ਵੱਡੇ ਨੂੰ ਤੋਰ ਦਿੰਦੀ।
ਤੂੰ ਵਗ ਜਾ, ਤੇਰੇ ਕੀ ਪੈਰਾਂ 'ਚ ਝਾਂਜਰਾਂ ਪਾਈਆਂ ਨੇ?
ਲੈ ਭਾਬੀ, ਪੈਸੇ ਤਾਂ ਦੇ ਦੇ ਫਿਰ।
ਕਿ ਤੇਰੇ ਲਈ ਵੀ ਕੀ ਹੈ ਨਹੀਂ ਆ, ਇੰਨਾ ਮਹਿੰਗਾ ਕੋਟ ਪਾਉਣਾ, ਠੰਡੇ ਦੀ ਬੋਤਲ ਨਹੀਂ ਲਿਆ ਸਕਦਾ ਇੱਕ?
ਚੱਲ ਚੰਗਾ, ਮੈਂ ਲੈ ਆਉਣਾ ਫਿਰ।
ਚੰਗਾ ਨਾ ਹੋਰ।
ਭੈਣ ਪੁੱਤ, ਤੇਰੀ ਭੈਣ ਤਾਂ ਮੈਨੂੰ ਰੋਟੀ ਨਹੀਂ ਦਿੰਦੀ, 10-10 ਵੱਜ ਜਾਂਦੇ ਨੇ, 11-11।
ਕੋਈ ਨਾ ਮਾਸੀ, ਹੁਣ ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਈ ਨਾ, ਹੁਣ ਮੈਂ ਸਮਝਾ ਕੇ ਜਾਊਂਗੀ।
ਚੰਗਾ ਪੁੱਤ।
ਨਹੀਂ ਨੀ ਕਿਰਨਾ, ਪਾਣੀ, ਉਹਦਾ ਨਹੀਂ ਪਤਾ ਸੋਟਾ ਕਦੋਂ ਆਊਗਾ ਠੰਡਾ ਲੈ ਕੇ।
ਚੱਲ ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ।
ਉਹ ਤਾਂ ਕਹਿੰਦਾ ਕੋਸਾ ਕਮਾਉਂਦਾ ਕੋਸਾ।
ਓਹੋ, ਬਾਹਰ ਗਿਆ ਨੂੰ ਨਾ ਟਾਈਮ ਵੀ ਲੱਗ ਜਾਂਦਾ ਹੁੰਦਾ। ਊਈਂ ਨਾ ਬੋਲੀ ਜਾਇਆ ਕਰ ਤੂੰ ਤਾਂ ਊਈਂ।
ਸੂਟ ਕਢਾਇਆ ਸੀ ਨੀ ਇਹ?
ਹਾਂ, ਕਢਾਇਆ
ਸੋਹਣਾ ਲੱਗਦਾ, ਸੋਹਣੀ ਲੱਗਦੀ ਮੇਰੀ ਭੈਣ।
ਲੈ।
ਹੋਰ?
ਸੂਟ ਹੀ ਸੋਹਣਾ ਲੱਗਦਾ ਤੈਨੂੰ, ਮੈਂ ਹੀ ਨਹੀਂ ਸੋਹਣੀ ਲੱਗਦੀ ਹੈਗੀ।
ਉਹਦੀ ਆਪਣੇ ਭੋਲੇ ਦੀ ਬੂਲੇ ਕੁੜੀ ਆ, ਹੈ?
ਹਾਂ, ਉਹਦੇ ਕੁੜੀ ਹੋ ਗਈ।
ਕੀ ਵਿਚਾਰੇ ਦੇ ਤਿੰਨ ਹੋ ਗਈਆਂ।
ਚੱਲ ਕੋਈ ਨਾ ਭੈਣੇ, ਆਪਦੀ ਆਪਦੀ ਕਿਸਮਤ ਆ ਗਈ।
ਹਾਂ।
ਹੁਣ ਆਪਾਂ ਵੀ ਮਾਂ ਪਿਓ ਦੇ ਘਰੇ ਤਿੰਨ ਹੀ ਸੀਗੀਆਂ।
ਚੱਲ।
ਨਾਲੇ ਭੈਣੇ ਮੇਰੀ ਗੱਲ ਸੁਣ ਲੈ।
ਹਾਂ।
ਕਿੰਨਾ ਟਾਈਮ ਹੋ ਗਿਆ ਤੈਨੂੰ ਪਿੰਡ ਗਈ ਨੂੰ, ਹੈ? ਬਾਪੂ ਹੁਣੀ ਸਾਰੇ ਯਾਦ ਕਰਦੇ ਹੁੰਦੇ ਆ ਤੈਨੂੰ, ਗੇੜਾ ਵੀ ਨਹੀਂ ਮਾਰਦੀ।
ਨੀ ਕੀ ਕਰਾਂ ਕਿਰਨਾ, ਆ ਤੈਨੂੰ ਪਤਾ ਬੇਬੇ ਤਾਂ ਬੈਠੀ ਰਹਿੰਦੀ ਆ, ਸਾਰੇ ਧੰਦੇ ਮੇਰੇ ਸਿਰ ਤੇ ਨੇ।
ਵਾਸਤੇ ਕੋਕ ਤੇ ਗਲਾਸ ਚ ਪਾ ਕੇ ਲਿਆਵਾਂ?
ਦੇ ਨਾ ਦੱਬਣਿਆ, ਅਸੀਂ ਮਰ ਗਈਆਂ।
ਭਾਬੀ, ਤੂੰ ਤਾਂ ਪੁਰਾਣੀ ਹੋ ਗਈ ਹੁਣ, ਕਿੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ, ਨਾਲੇ ਤੂੰ ਬਥੇਰਾ ਕੁਛ ਵਿਚਾਰੀ ਮਰੀ ਪਈ ਆ ਉੱਥੇ ਜਾ ਕੇ, ਨਾਲੇ ਉਰੇ ਆ ਗਈ ਹੁਣ, ਠੰਡਾ ਠੰਡਾ ਉਰੀ ਰਹੀਂ ਤੂੰ ਨਾਲੇ।
ਮੂੰਹ ਤਾਂ ਨਹੀਂ ਪੁਰਾਣੇ ਹੋਏ ਸਾਡੇ। ਦੇਖ ਲੈ ਬੀਬੀ, ਐਂ ਕਰਦਾ।
ਪੰਜੀਰੀ ਪੰਜੀਰੀ ਲਾ।
ਆਪਾਂ ਨੂੰ ਵੀ ਠੰਡਾ ਲਿਆ ਸਕਦਾ ਸੀਗਾ।
ਕੋਈ ਨਾ ਪੁੱਤ।
ਉਹ ਖਾ ਕੇ ਮੋਟੀ ਹੋ ਜਾਏਗੀ।
ਲੀਟਰ ਵਾਲੀ ਬੋਤਲ ਨਹੀਂ ਫੜ ਸਕਦਾ ਸੀਗਾ।
ਉਹ ਚੱਲ ਚੰਗਾ ਭਾਬੀ, ਨੀਤ ਨਾ ਪਾ, ਪੀ ਲੈਣ ਦੇ, ਤੇਰੀ ਉਹ ਭੈਣ
ਦੇਖ ਲਾ ਨੀ ਭੈਣੇ,
ਉਹ ਤਾਂ ਕਿੰਨਾ ਟਰਾਈਆਂ ਮਾਰਦਾ ਮੇਰੀ ਭੈਣ ਤੇ।
ਤੇਰੇ ਹਾਜ਼ਮ ਨਹੀਂ ਹੋਣਾ ਆਹ।
ਉਰਾਂ ਜਾ ਵੇ ਇੱਧਰਲੀ ਸਾਈਡ।
ਤੈਨੂੰ ਹੋਰ ਲਿਆ ਦੂੰ ਮੈਂ।
ਮੈਂ ਨਹੀਂ ਪੀਂਦੀ, ਖਬਰ ਕੀ ਪਵਾ ਕੇ ਲਿਆਊ ਵਿੱਚ, ਆਈ ਨਹੀਂ ਪਤਾ ਉਹ।
ਨੀ ਪੀ ਲਾ, ਨਹੀਂ ਕੁਛ ਪਾਇਆ ਹੋਇਆ।
ਹੁਣ ਦੰਦ ਕੱਢ ਰਹੀ ਆ।
ਹੁਣ ਨਹੀਂ ਪੀਂਦੀ, ਉਦੋਂ ਤਾਂ ਲਿਆ ਕੇ ਨੀ ਦਿੱਤਾਗਾ।
ਚੱਲ ਹੁਣ।
ਉਰੇ ਆ ਪਹਿਲਾਂ ਮੇਰੇ ਲਵੇ, ਇੱਧਰ ਦੀ ਆ।
ਬੋਲ ਭਾਬੀ, ਕੀ ਕਹਿਣੀ ਆ?
ਟਰਾਈਆਂ ਤਾਂ ਨਹੀਂ ਮਾਰਦਾ ਮੇਰੀ ਭੈਣ ਤੇ?
ਟਰਾਈਆਂ ਕਾਹਤੋਂ ਮਾਰੂ ਮੈਂ?
ਹਾਂ।
ਕਾਹਤੋਂ ਮਾਰੂ?
ਉਰੇ ਨਹੀਂ ਮੈਂ ਰਿਸ਼ਤਾ ਰੁਸ਼ਤਾ ਕਰਾਉਂਦੀ ਕਿਤੇ ਕਹਿੰਦਾ ਹੋਵੇਂਗਾ।
ਮੈਂ ਵੀ ਨਹੀਂ ਕਰਾਉਂਦਾ।
ਹਾਂ। ਕੋਈ ਠੰਡੇ ਦੇ 10 ਰੁਪਏ ਦੀ ਠੰਡੇ ਦੀ ਬੋਤਲ ਦੇ, ਕੰਜਰੀ ਵੜ ਗਈ, ਫੜ ਆ ਠੰਡੇ ਦੀ ਬੋਤਲ।
20 ਰੁਪਿਆਂ ਦੀ ਆ।
ਹਾਂ।
10 ਰੁਪਿਆਂ ਦੀ।
ਅਸੀਂ ਤਾਂ ਕਾਹਨੂੰ ਦੇਖੇ ਨੇ 20 ਰੁਪਏ।
ਨੀ ਭੈਣੇ, ਸਾਰੀ ਲੱਗ ਗਈ ਤੂੰ।
ਮੂੰਹ 'ਚ ਕੀ ਪਾ ਰੱਖਿਆ? ਮੂੰਹ 'ਚ ਕੀ ਪਾ ਰੱਖਿਆ?
ਬੱਤੀਆਂ ਖਾਨੀ ਆ।
ਬੱਤੀਆਂ ਖਾਨੀ ਆ, ਢਿੱਡ ਜਾਮ ਜੂ ਸਾਰਾ ਤੇਰਾ।
ਕੁਛ ਨਹੀਂ ਹੁੰਦਾ ਜੰਮਦਾ।
ਲੈ, ਆ ਪੀਓ ਤੁਸੀਂ, ਇਹ ਤਾਂ ਬੌਲੀ ਆ, ਡੰਗਰ।
ਇਹ ਵੀ ਕੰਜਰੀ 20 ਰੁਪਏ ਵਾਲੀ ਚੀਜ਼ ਤੇ ਵਿੜ ਗਈ।
ਲੈ, ਫਿਰ ਕੋਈ ਨਾ ਬਾਜ਼ਾਰ ਲੈ ਜਾਊਂ, ਵੱਡੀ ਚੀਜ਼ ਦਵਾ ਲਿਆਊਂ।
ਤੇਰਾ ਜੀਜਾ ਆਊਗਾ, ਆਪਾਂ ਚੱਲਾਂਗੇ ਲੌਂਗੋਵਾਲ ਆਥਣੇ, ਗੋਲ ਗੱਪੇ ਖਵਾ ਕੇ ਲਿਆਊ ਤੇਰਾ
ਜੀਜਾ ਦਾ ਕਿਤੇ ਤੁਹਾਨੂੰ ਹੋਰ ਨਾ ਚੰਡੀਗੜ੍ਹ ਦਾ ਮੈਕਸ ਮਾਲ ਦਿਖਾ ਲਿਆ ਬਈ।
ਦਿਖਾ ਲਿਆ, ਐਡਾ ਵੀ ਉਹ ਨਹੀਂ ਹੈਗਾ ਤੇਰਾ
ਅੱਡੇ ਤਾਂ ਲੈ ਕੇ ਨਹੀਂ ਆ ਸਕਿਆ ਉਹ, ਵੱਡਾ ਨਗੌਰੀ ਫੋਨ ਕਰਿਆ ਸੀ ਨਾਲੇ।
ਉਹ ਬਈ ਉਹਨੂੰ ਪਤਾ ਨਹੀਂ ਲੱਗਿਆ, ਬਾਲ ਬੂਲ ਕਟਾਉਣ ਗਿਆ ਉਹ ਤੇ ਮੁੰਡੇ ਖੁੰਡੇ ਦੁਕਾਨ ਤੇ ਲਾ ਲੈਂਦੇ ਰਹੇ ਮੋਬਾਈਲ ਗਾਣੇ ਜੇ।
ਭਾਬੀ, ਮੈਨੂੰ ਫੋਨ ਕਰਦੀ, ਪਹਿਲੇ ਬੋਲ ਤੇ ਭੱਜ ਜਾਂਦਾ, ਨਾਲੇ ਫੋਨ ਚੱਕਦਾ ਮੈਂ।
ਤੂੰ ਤਾਂ ਬਾਈ ਕੁੜੀਆਂ ਚਸਕੇ ਲੈਣਾ ਵਾਲੇ, ਮੇਰੇ ਘਰ ਵਾਲਾ ਹੈ ਨਹੀਂ।
ਚਸਕੇ ਕਿਉਂ ਲੈਣਾ? ਵਿਚਾਰੀ
ਮੈਂ ਤਾਂ ਇਹੋ ਜਿਹਾ ਕਿ ਜੰਮਿਆ ਸੀ ਇਹ।
ਦੋ ਲੱਡੂ ਖਾ ਕੇ ਜੰਮਿਆ ਸੀ, ਤੂੰ ਦੱਸ ਤੂੰ ਕਿਵੇਂ
ਇਹ ਤਾਂ ਬੋਲਦੀ ਨੀ, ਤੂੰ ਇੰਨਾ ਕੁ ਬੋਲਦਾ ਮੈਂ ਕਿਹਦੇ ਵਰਗਾ?
ਕਿਹਦੇ ਵਰਗਾ ਕਿਉਂ?
ਹਾਂ।
ਮੇਰੀ ਮਾਂ ਵਰਗਾ ਮੈਂ।
ਮੇਰੇ ਵਰਗਾ ਮੇਰਾ ਪੁੱਤ।
ਹਾਂ।
ਉਹ ਪਤਾ ਨਹੀਂ, ਹਾਂ।
ਤੁਸੀਂ ਤਾਂ ਨਾ ਆਉਣ ਸਾਰ ਹੀ ਮੇਰਾ ਸਿਰ ਦੁਖਣ ਲਾਤਾ, ਊਈਂ ਕਾਵਾਂ ਰੌਲੀ ਪਾਈ ਪਈ ਆਗੀ।
ਨਹੀਂ, ਤੂੰ 10 ਮਿੰਟ ਆ ਕੇ ਕਹਿੰਦੀ ਸਿਰ ਦੁਖਣ ਲੱਗ ਗਿਆ, ਮੈਂ ਨਾ ਪੁੱਤਰ ਸਾਰਾ ਦਿਨ ਕੱਟਦੀ ਇਹਨਾਂ ਚ।
ਚੱਲ।
ਇਹੀ ਹੈ, ਇਹੀ ਹੈ, ਇਹ ਜ਼ਿਆਦਾ ਦਿਮਾਗ ਖਾਂਦੀ।
ਤੂੰ ਮੈਨੂੰ ਐਂ ਦੱਸ, ਜੀਜਾ ਠੀਕ ਰਹਿੰਦਾ?
ਦੱਬਣਾ। ਜੀਜਾ ਤੇਰਾ ਠੀਕ ਆ।
ਅੱਛਾ।
ਤੇ ਰੋਜ਼ ਜਾਂਦਾ ਕੰਮ ਤੇ, ਅੱਜ ਮੈਨੂੰ ਲੱਗਦਾ ਘਰੇ ਸੀ, ਬਾਲ ਬੂਲ ਕਟਾਉਣ ਗਿਆ ਸੀ। ਪਹਿਲਾਂ ਉਧਰ ਮੌੜੀਆਂ ਜਿਹੀਆਂ ਲਾ ਕੇ ਹਟਿਆ, ਮੈਨੂੰ ਕਹਿੰਦਾ ਤੂੰ ਲਾ ਆ ਭੈਣੇ, ਮੈਂ ਘਰ ਦੇ ਧੰਦੇ ਕਰਾਂ ਕਿ ਉਧਰ ਸਿਆਪਾ ਕਰਾਂ।
ਕਿਉਂ ਭਾਈ ਉਹਨੇ ਬਾਲ ਕਟਾਉਣ ਨੂੰ ਬਰਾਤ ਜਾਣਾ ਡੇਲੀ?
400-500 ਰੁਪਇਆ ਲਾ ਜਾਂਦਾ।
ਨਾ ਤੂੰ ਨੀ ਸੱਜ ਵੱਜ ਕੇ ਜਾਂਦਾਗਾ?
ਮੈਂ ਬਾਲ ਨਹੀਂ ਕਟਾਉਂਦਾ, ਮੇਰੇ ਪੱਗ ਬੰਨ੍ਹੀ ਹੋਈ ਐ, ਮੈਂ ਬਾਲ ਹੀ ਨਹੀਂ ਕਟਾਉਂਦਾ।
ਹਾਂ, ਆ ਮਹਿੰਗੇ ਮਹਿੰਗੇ ਕੱਪੜੇ ਤੇ ਪਾਉਂਦਾ ਉਹ ਵਿਚਾਰਾ, ਜ਼ਹਿਰ ਚ ਹੁੰਦੇ ਲਿਆ ਕੇ ਪਾ ਲੈਂਦਾ।
ਫਿਰ ਹੁਣ ਜਿਹੀ ਜੀ ਸ਼ਕਲ ਆ, ਉਹੋ ਜਿਹੇ ਕੱਪੜੇ ਪਾ ਲੈਂਦਾ, ਹੁਣ ਹੋਰ ਦੱਸ ਭੈਣ ਦੀ।
ਉਹਦੀ ਸ਼ਕਲ ਨੂੰ ਕੀ ਹੋਇਆ? ਤੇਰੇ ਤਾਂ ਸੋਹਣਾ ਹੀ ਆ।
ਮੈਂ ਹੁਣ ਕਾਲਜ ਜਾਂਦਾ, ਮੈਂ ਤਾਂ ਆਪਦੇ ਕਾਲਜ ਵਾਲੇ ਕੱਪੜੇ ਪਾਊਂ।
ਤੈਨੂੰ ਆਹੋ, ਫਿਰ ਤੂੰ ਲਾਡਲਾ ਸੀ ਨਾ, ਤੇ ਤੇਰੀ ਮਾਂ ਨੇ ਤਾਂਹੀਓ ਤੈਨੂੰ ਕਾਲਜ ਲਾਇਆ। ਉਹ ਵਿਚਾਰਾ ਸੀਰੀਆਂ ਵਾਂਗੂ ਰੱਖਿਆ ਹੋਇਆ ਤੁਹਾਡੇ ਗੋਲੇ ਧੰਦੇ ਕਰਨ ਨੂੰ।
ਹੁਣ ਪੜ੍ਹਦੀ ਨਹੀਂ ਉਹ, ਕੀ ਕਰਾਂ?
ਹਾਂ, ਪੜ੍ਹਦਾ ਨਹੀਂ, ਪੜ੍ਹਾਇਆ ਨਹੀਂ।
10ਵੀਂ ਚ
ਗਿਆ ਨਹੀਂ ਪੁੱਤ ਸਕੂਲ ਉਹ, ਬਥੇਰਾ ਭੇਜਿਆ ਸੀ।
ਗਰਮੀ ਚ ਨਹਿਰਾਂ ਤੇ ਨਹਾਈ ਜਾਂਦਾ ਸੀ, 10ਵੀਂ ਕਲਾਸ ਚ ਹੋ ਗਿਆ ਸੀ ਜਦੋਂ, ਪੇਪਰਾਂ ਚ ਚਾਰ ਚੋਂ ਰਹਿ ਗਿਆ ਉਹ।
ਫਿਰ ਮੈਨੂੰ ਹੀ ਡੰਡਣਾ ਸੀ ਉਹਦੇ ਨਾਲ।
ਜਦੋਂ ਹੁਣ ਤੂੰ ਕਿਹੜਾ ਪੜ੍ਹੀ ਹੋਈ ਐ?
ਕਿਸੇ ਦੇ ਮਗਰ ਲੱਗੀ, ਮੈਂ ਹੀ ਫਸ ਗਈ ਉਰੇ ਆ ਕੇ।
ਨਹੀਂ ਨਹੀਂ ਭੈਣੇ, ਤੂੰ ਮੇਰਾ ਫਿਕਰ ਨਾ ਕਰ।
ਹਾਂ।
ਤੂੰ ਤਾਂ ਐਂ ਕੱਟ ਵੀ ਲਵੇਂਗੀ, ਮੇਰੇ ਤੋਂ ਤਾਂ ਫਿਰ ਇਹੋ ਜਿਹੇ ਪਰਿਵਾਰ 'ਚ ਕੱਟੀਆਂ ਨਹੀਂ।
ਮੈਂ ਤਾਂ ਇਹ ਕਹਿੰਦੀ ਸੀ ਬੇਬੇ, ਜਿਹੜਾ ਉਹ ਗੁਰਦੁਆਰੇ ਨਹੀਂ ਗਏ ਸੀ ਉਹਦੇ ਆਪਾਂ, ਜਿੱਦੇ 10ਵੀਂ ਸੀ।
ਹਾਂ।
ਤੇ ਉਦੋਂ ਤੈਨੂੰ ਬੁੜੀ ਜੀ ਨੇ ਕਹਿ ਰਹੀ ਸੀ ਉਹਨਾਂ ਦੀ, ਕਹਿੰਦੀ ਵੀ ਸਾਡੇ ਮੁੰਡੇ ਦਾ ਰਿਸ਼ਤਾ ਕਰਾ ਦੇ। ਤੂੰ ਆਉਂਦੀ ਹੋਈ ਨੇ ਮੈਨੂੰ ਘਰ ਦਿਖਾਇਆ ਸੀ, ਕਿੱਡੀ ਕੋਠੀ ਪਾਈ ਨੇ, ਮੁੰਡਾ ਇੰਨਾ ਸੋਹਣਾ। ਮੈਂ ਤਾਂ ਕਹਿੰਦੀ ਆ ਉਹਦਾ ਕਰਾ ਦੇਣੇ ਆਪਾਂ ਕਿਰਨਾਂ ਨੂੰ ਰਿਸ਼ਤਾ।
ਮਰਜ਼ੀ ਹੈ ਪੁੱਤ ਤੇਰੀ।
ਇੱਕ ਘਰੇ ਆ।
ਓਏ, ਗੱਲ ਸੁਣ ਲੈ ਪਹਿਲਾਂ।
ਕੀ ਸੁਣਨਾ ਮੈਂ ਤੇਰੀ?
ਉਹਨਾਂ ਦੇ ਕੋਠੀ ਕੋਠੀ ਪੱਲਿਆ, ਕੁਛ ਨਹੀਂ ਛੱਡਦਾ, ਚਿੱਟਾ ਲਾਉਂਦਾ ਐ, ਆ ਸਿਗਨੇਚਰ ਜੇ ਖਾਂਦਾ, ਬਥੇਰਾ ਕੁਛ ਖਾਂਦਾ, ਗੂੰ ਨਹੀਂ ਛੱਡਦਾ ਕੁੱਤੇ ਦਾ ਉਹ।
ਕੁਛ ਨਹੀਂ ਖਾਂਦਾ, ਤੇਰੇ ਭਾਈ ਨੇ ਮੈਨੂੰ ਦੱਸਿਆ ਸੀ। ਆ ਕਿਹੜਾ ਤੂੰ ਲਾਉਂਦਾ ਨਹੀਂ, ਬੁੱਲ੍ਹਾਂ ਚ ਲਾਈ ਬੈਠਾ ਸਰਾਣਾ ਜਾ।
ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਸਰਾਣੀ ਲਾਉਣਾ, ਉਹ ਜਰਦਾ ਲਾਉਂਦਾ ਐ ਮਸਲ ਮਸਲ ਕੇ, ਉਹ ਜ਼ਿਆਦੇ ਬੇਇੱਜ਼ਤੀ।
ਉਹੀ ਐ ਇਹਨੂੰ ਵਿੱਚ
ਓਏ, ਇਹ ਤਾਂ ਟ੍ਰੈਂਡ ਚੱਲ ਰਿਹਾ, ਇਹ ਤਾਂ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਤੈਨੂੰ ਕੀ ਪਤਾ ਭਾਬੀ?
ਹਾਂ, ਸਾਰੇ ਹੀ ਖਾਂਦੇ ਨੇ, ਖਾਂਦਾ ਕਿਹੜਾ ਨਹੀਂ?
ਹਾਂ, ਪਰ ਸਾਰੇ ਹੀ ਖਾਂਦੇ ਨੇ।
ਲੈ ਬੂ, ਇੱਥੇ ਦੇ ਲੋਕ ਤਾਂ ਬਾਹਲਾ ਹੀ ਕੁਛ ਝੁਲਸਦੇ ਨੇ, ਆਪਦੇ ਮੂੰਹੋਂ ਆਪਦੀਆਂ ਕਰਤੂਤਾਂ ਆਪ ਹੀ ਦੱਸੀ ਜਾਂਦੇ ਨੇ।
ਲੋ ਜੀ, ਇਹ ਤਾਂ ਉਹੀ ਬੋਲੀ ਜਾਂਦੇ ਨੇ, ਮੈਂ ਨਹੀਂ ਕੂਲ ਕੂਲ ਲਿਪ ਜੀ ਲਾਉਂਦਾ। ਨਾਲੇ ਮੇਰੀ ਗੱਲ ਸੁਣ, ਜੇ ਤੁਸੀਂ ਕਹੋ ਮੈਂ ਤਾਂ ਸਾਰਾ ਕੁਝ ਛੱਡ ਦੂੰ, ਮੈਂ ਤਾਂ ਰੋਟੀ ਵੀ ਨਹੀਂ ਖਾਂਦਾ ਜੇ ਤੁਸੀਂ ਕਹੋ, ਪਾਣੀ ਦੀ ਘੁੱਟ ਵੀ ਸੋਥੋਂ ਪੁੱਛ ਕੇ ਪੀਆ ਕਰੂੰ। ਹੋਰ ਦੱਸੋ।
ਅੱਛਾ, ਇੰਨਾ ਤਾਂ ਤੂੰ ਅੱਗ ਸਵਾਹ ਚਰਦਾ, ਗੱਲਾਂ ਦੇਖ, ਕੁੜੀਆਂ ਦੇ ਜਾਲ ਚ ਨਾ ਫਸ ਜੀਂ ਨਾਲੇ।
ਓਏ, ਤੂੰ ਕੀ ਬੋਲੀ ਜਾਨੀ ਐ ਭਾਬੀ?
ਹਾਂ।
ਤੂੰ ਆਪਦੀ ਭੈਣ ਨੂੰ ਲੁੱਤੀਆਂ ਲਾਈ ਜਾਨੀ ਐ।
ਨਹੀਂ ਬਾਈ, ਪਹਿਲਾਂ ਹੱਥ ਬੰਨ੍ਹੇ ਦੋ ਸੋਡੇ ਮੂਹਰੇ, ਮੈਂ ਆਪਦੇ ਭੈਣ ਨੂੰ ਨਹੀਂ ਫਸਾਉਣਾ ਚਾਹੁੰਦੀ, ਮੈਂ ਫਸ ਗਈ ਉਰੇ।
ਓਏ, ਕਾਹਨੂੰ ਫਸੀ ਐ ਤੂੰ ਭਾਬੀ? ਆ ਚੰਗਾ ਖਾਨੀ ਐ, ਊਈਂ ਬੋਲੀ ਜਾਂਦੀ ਐ, ਇੰਨੀ ਮੋਟੀ ਹੋ ਗਈ, ਮਰੀ ਜੀ ਹੁੰਦੀ ਤੇ ਮੂੰਹ ਸ਼ਕਲ ਜੀ ਹੁਣ ਹੋਈ ਐ ਥੋੜੀ ਮੋਟੀ ਦੇਖਣ ਜੋਗੀ ਤੇਰੀ।
ਬਹਿ ਜਾ, ਬਹਿ ਜਾ।
ਆ ਬੁੱਲ੍ਹ ਜੇ ਕਿਉਂ ਭਚੀੜਦੀ ਹੁੰਨੀ ਐ ਜੇ?
ਲੈ, ਪਤਾ ਮੈਨੂੰ ਕਿੰਨੇ ਕੁ ਬਦਾਮ ਖਵਾਉਣੇ ਤੁਸੀਂ, ਤੁਹਾਡੀਆਂ ਤਾਂ ਜਾਬਾਂ ਸੁੱਕੀਆਂ ਪਈਆਂ ਨੇ, ਇਹਨੂੰ ਕਿੱਥੇ ਬਦਾਮ ਖਵਾ ਦੋਗੇ ਤੁਸੀਂ? ਚੱਲ ਨੀ ਭੈਣੇ, ਮੇਰਾ ਤਾਂ ਨਾ ਸਿਰ ਦੁਖਣ ਲੱਗ ਗਿਆ, ਮੈਂ ਤਾਂ ਅੰਦਰ ਜਾ ਕੇ ਆਰਾਮ ਕਰਦੀ ਆਂ।
ਚੱਲ ਪੈ ਜਾ, ਮੈਂ ਵੀ ਰੋਟੀ ਰੂਟੀ ਲਾਹ ਲੈਨੀ ਆ।
ਤੁਹਾਨੂੰ ਮੈਂ ਸਮਝਾਉਣਾ ਜੀ, ਇਹ ਤਾਂ ਊਈਂ ਬੋਲੀ ਜਾਂਦੇ ਨੇ।
ਦੇ ਨਾ ਮਰਨ ਜੋਗਰ, ਕਿਵੇਂ ਤੀਵੀਆਂ ਦੇ ਲਾਲਾਂ ਚੜ੍ਹਦੀ, ਜਿਵੇਂ ਤੀਵੀਆਂ ਨੇ ਦੇਖੇ ਦੱਬਣੇ ਨੇ। ਦੇ ਨਾ ਮੈਂ ਮਾੜਾ ਮਾਟਾ, ਤੂੰ ਇਹਨੂੰ ਵੀ ਸਮਝਾ ਦਿਆ ਕਰ। ਬੈਠੀ ਗੂੰਗੀ ਬਣ ਜਾਣੀ, ਮੇਰੇ ਨਾਲ ਤਾਂ ਬਥੇਰਾ ਲੁਤਰ ਲੁਤਰ ਲੱਗ ਜਾਣੀ ਆ ਲੜਨ।
ਮੈਂ ਕੀ ਕਹਿ ਸਕਦੀ ਆ ਪੁੱਤ?
ਹਾਂ, ਉਹ ਵੀ ਕੰਜਰੀ ਮਗਰ ਲੱਗ ਕੇ ਉਹਦੇ ਮੂਹਰੇ ਤੁਰ ਗਈ।
ਗੁਰਦੇਵ ਕੌਰ ਬੈਠੀ ਐ ਘਰੇ। ਕੁੜੇ ਗੁਰਦੇਵ ਕੁਰੇ।
ਹਾਂ ਭੈਣੇ, ਆ ਜਾ।
ਕੁੜੇ ਹੋਰ ਦੱਸ, ਕਿਵੇਂ ਧੁੱਪੇ ਬੈਠੀ ਅੱਜ ਤਾਂ, ਹੈਂ?
ਹੋਰ ਪੁੱਤ, ਧੁੱਪ ਲੱਗਦੀ ਤੀ, ਆਹ ਠੰਡ ਲੱਗਦੀ ਸੀ ਬਾਹਲੀ, ਧੁੱਪ ਸੇਕਦੀ ਆਂ।
ਨੀ ਕੀ ਦੱਸਾਂ ਭੈਣੇ, ਮੈਂ ਤਾਂ ਸੱਚੀ ਦੁਖੀ ਹੋਈ ਪਈ ਆਂ। ਨਪੁੱਤੇ ਦੇ ਹੁਣ ਤੱਕ ਕੰਮ ਨਿਬੜੇ ਨੇ। ਪਹਿਲਾਂ ਤਾਂ ਸਫਾਈਆਂ ਕਰੀਆਂ, ਉਸ ਤੋਂ ਬਾਅਦ ਨਪੁੱਤੇ ਦੇ ਉਹ ਸਨੇਰ ਗੋਹੇ ਦੀ ਲੱਗੀ ਪਈ ਸੀ, ਗੋਹਾ ਪੱਥਿਆ। ਉਸ ਤੋਂ ਬਾਅਦ ਇੱਕ ਆਹ ਨਪੁੱਤੀ ਮੇਰੇ ਵਾਲੀ ਜਠਾਣੀ ਆ ਗਈ, ਉਹਨੇ ਤਾਂ ਨਪੁੱਤੀ ਦੀ ਨੇ ਤਪਾ ਰੱਖੀਆਂ। ਮੈਨੂੰ ਇਹੋ ਜਿਹਾ ਟੋਕ ਟਕਈਆ ਕਰਦੀ ਆ ਨਾ, ਮੇਰੇ ਤਾਂ ਐਂ ਜੀ ਕਰਦਾ ਵੀ ਕਦੇ ਕਦੇ ਤੇ ਵਿੱਚ ਦੀ ਲੰਘ ਜਾ ਹਰਾਮਣ ਦੇ। ਮੈਂ ਤਪਾਈ ਪਈ ਆਂ, ਇਹੋ ਜਿਹੀ ਟੋਕ ਕੇ ਗਈ, ਉਹਨੇ ਮੇਰੇ ਹੱਡ ਪੈਰ ਹੀ ਨਹੀਂ ਦੁਖਣੋਂ ਹਟਦੇ।
ਉਹ ਤਾਂ ਬਾਹਲੀ ਭੈੜੀ ਨਜ਼ਰ ਐ, ਉਹਦੇ ਕੋਲ ਕਿੱਥੋਂ ਵਗ ਗਈ ਤੂੰ?
ਨਹੀਂ, ਆਪ ਹੀ ਆ ਜਾਂਦੀ ਐ, ਮੈਂ ਕਦ ਜਾਂਦੀ ਆ? ਮੈਂ ਨਾਲੇ ਜਾਂਦੀ ਨਹੀਂ, ਨਾਲੇ ਪਹਿਲਾਂ ਸਾਨੂੰ ਵੰਡ ਕੇ ਨਹੀਂ ਚੱਜ ਨਾਲ ਕੁਛ ਦਿੱਤਾ। ਦੇਖ, ਸਾਰਾ ਹਿੱਸਾ ਖਾ ਗਏ ਸਾਡਾ। ਤੇ ਉਸ ਤੋਂ ਬਾਅਦ ਮੈਂ ਤਾਂ ਕਦੇ ਗਈ ਨਹੀਂ, ਮੈਂ ਆਪਦਾ ਮਿਹਨਤ ਕਰਕੇ ਸਾਰਾ ਮੈਂ ਆਪ ਬਣਾਇਆ। ਹੁਣ ਜੇ ਆਪ ਬਣਾ ਲਿਆ, ਉਹ ਵੀ ਨਹੀਂ ਜਰਦੀਆਂ।
ਕਾਹਨੂੰ ਜਰਦੀਆਂ ਨੇ, ਬਾਹਲੀਆਂ ਖਰਾਬ ਨੇ।
ਪੁੱਛ ਨਾ, ਤਪਾਈ ਪਈ ਆਂ ਮੈਂ ਤਾਂ। ਨਹੀਂ, ਮੈਂ ਤਾਂ ਐਂ ਆਈ ਤੀ ਵੀ ਆਹ ਤੁਹਾਡੇ ਕੁੜੇ, ਤੁਹਾਡੇ ਮੁੰਡੇ ਦੀ ਸਾਲੀ ਆਈ ਹੋਈ ਐ ਕਿਤੇ, ਮੈਨੂੰ ਐਂ ਜੇ ਵੀ ਲੱਗਦਾ ਇਹ ਮਸ਼ੀਨ ਕੋਲੇ ਖੜੇ ਤੇ ਕੱਲ ਪਰਸੋਂ।
ਅੱਛਾ।
ਜਿੱਦੇ ਆਈ ਐ ਖਨੀ ਉਹਦੇ ਆਉਂਦੀ ਤੀ, ਮਸ਼ੀਨ ਕੋਲੇ ਖੜਾ ਗੱਲਾਂ ਕਰਦਾ ਤੀ। ਊਂ ਤੇਰਾ ਛੋਟਾ ਮੁੰਡਾ ਮੈਨੂੰ ਲੱਗਦਾ ਏ ਤੇ ਨਿਗਾਹ ਜੀ ਰੱਖਦਾ ਖਾਸ।
ਹੋਣੀ ਗੱਲ ਭੈਣੇ ਕੋਈ।
ਹਾਂ, ਤੇ ਨਪੁੱਤੀ ਦੀਏ ਹੋਰ ਨਾ ਫਸ ਜੀ ਕਿਤੇ। ਇਹ ਤਾਂ ਪਹਿਲਾਂ ਇੱਕ ਨਹੀਂ, ਇੱਕੇ ਬਥੇਰੀ ਤੇਜ਼ ਹੈਗੀ, ਜੇ ਦੋ ਆ ਗਈਆਂ ਫਿਰ ਤਾਂ ਜਮੀ ਝਾਟਾ ਪੱਟ ਦੇਣਗੀਆਂ।
ਹੋਰ ਇਹਨੂੰ ਤਾਂ ਬਥੇਰੀ ਤਪਾ ਛੱਡੀ ਆ ਮੈਂ, ਵੱਡੀ ਨੇ ਤਾਂ।
ਹੁਣ ਇੱਕ ਘਰ ਦਾ ਤਾਂ ਨਹੀਂ ਲੈਂਦੀ ਤੂੰ?
ਨਾ, ਮੈਂ ਨਹੀਂ ਲੈਂਦੀ ਭੈਣੇ ਇੱਕ ਘਰ ਦਾ।
ਮੈਂ ਕਰਾਵਾਂ ਕਿਤੋਂ ਹੋਰ?
ਤੂੰ ਕਰਾ ਦੀਂ, ਤੇਰੇ ਤੋਂ ਲੈ ਲੂੰਗੀ।
ਹਾਂ, ਮੈਂ ਕਰਾਉਂਗੀ ਕਿਤੋਂ ਹੋਰ। ਬਲਾਈ ਸਿਆਣੀ ਕੁੜੀ ਐ ਮੇਰੇ ਵਰਗੀ, ਐ ਕੰਮ ਧੰਦਾ ਹੱਥੀਂ ਪੈਰੀਂ ਲਾ ਕੇ ਲੈ ਜਾਂਦੀ।
ਬਸ ਇਹ ਆ ਵੀ ਜਿਹੜੀ ਫਟਾਫਟ ਕੰਮ ਨਿਬੇੜੇ।
ਉਹ ਇਹੀ ਹੁੰਦਾ, ਇਹ ਤਾਂ ਸਾਰਾ ਦਿਨ ਕਾਲ ਚੱਲ, ਕਾਲ ਚੱਲ।
ਉੱਥੇ ਹੀ ਫਿਰੀ ਜਾਂਦੇ ਪੈਰ ਮਾਰਦੀ।
ਨਹੀਂ ਪੁੱਛ ਨਾ, ਨਹੀਂ ਇਹ ਤਾਂ ਸੱਚੀ ਮੈਂ ਤੈਨੂੰ ਕੀ ਦੱਸਾਂ, ਆਹ ਤੇਰੀ ਵੱਡੀ ਨੂੰਹ ਹੈ ਜਿਹੜੀ, ਇਹ ਤਾਂ ਬਸ ਜੇ ਤਾਂ ਗੋਹਾ ਪੱਥਣ ਲੱਗ ਜੇ, ਮੈਂ 3 ਦਿਨਾਂ ਦਾ ਗੋਹਾ ਇਕੱਠਾ ਕਰਿਆ ਹੋਇਆ ਸੀ, ਮੈਂ ਨਾਲ ਨੂੰ ਪੱਥ ਕੇ ਆ ਗਈ। ਇਹ ਮਾਂ ਦੀ ਧੀ 10 ਪਾਥੀਆਂ ਤੇ ਉੱਥੇ ਬੈਠੀ ਰਹੀ।
ਇਹ ਤਾਂ ਐਈਂ ਕਰਦੀ ਐ, ਇਹ ਚੁੱਲ੍ਹੇ ਮੂਹਰੇ ਬਹਿ ਜੂ, ਉੱਥੇ ਐਂ ਕਰੀ ਜਾਂਦੀ ਐ, ਚੱਲ ਚੱਲ ਕਰੀ ਜਾਂਦੀ ਐ ਬੈਠੀ।
ਨਹੀਂ ਤੂੰ ਹੀ ਪਤਾ ਨਹੀਂ ਇਹਨੂੰ
ਮੈਂ ਤਾਂ ਭੈਣੇ ਨੇਰੀ ਸੀ ਕੰਮ ਨੂੰ।
ਤੂੰ ਤਾਂ ਮੈਨੂੰ ਪਤਾ ਹੈ, ਹੁਣ ਤਾਂ ਗੱਲ ਕਰ ਤੂੰ ਬੋਝਲ ਹੋ ਗਈ।
ਹਾਂ, ਗੋਡੇ ਦੁਖਦੇ ਨੇ, ਹੁਣ ਹੁੰਦਾ ਨਹੀਂ।
ਹੁਣ ਕੀ ਕਰੇ ਤੂੰ?
ਹੁਣ ਮੇਰੇ ਨਾਲ ਲੜਦੀ ਐ, ਇਹ ਤੂੰ ਕੰਮ ਨਹੀਂ ਕਰਦੀ।
ਨਾਲ ਤੂੰ ਤਾਂ ਮੈਥੋਂ 10-15 ਸਾਲ ਪਹਿਲਾਂ ਦੀ ਆਈ ਹੋਈ।
ਹੋਰ, ਮੈਨੂੰ ਤਾਂ ਇੰਨੇ ਸਾਲ ਹੋ ਗਏ ਆਈ ਨੂੰ।
ਹੋਰ, ਮੈਂ ਤਾਂ ਤੇਰੇ ਹੱਥਾਂ 'ਚ ਆਈ ਆਂ ਦੇਖ।
ਹੋਰ।
ਚੰਗਾ ਭੈਣੇ, ਮੇਰੀ ਗੱਲ ਸੁਣ, ਊਂ ਮੈਂ ਫੇਰ ਆਉਂਗੀ, ਊਂ ਵੱਜਦੀ ਤਾਂ ਚੁਗਲੀ ਆ, ਦੋ ਚਾਰ ਗੱਲਾਂ ਕਰਨੀਆਂ ਤੀਆਂ।
ਚੰਗਾ ਭੈਣੇ, ਫੇਰ ਆ ਜੀਂ, ਮਾਰ ਜੀਂ ਗੇੜਾ।
ਆਹੋ, ਤੂੰ ਆ ਜੀਂ ਉਧਰ।
ਕੋਈ ਨਾ ਭੈਣੇ, ਆਣ ਕਿੱਥੇ ਦਿੰਦੇ ਨੇ, ਮਗਰੇ ਆ ਜਾਂਦੇ ਨੇ ਮੇਰੇ ਤਾਂ।
ਚੰਗਾ। ਲੈ ਆ ਗਿਆ ਜੱਸੀ ਵੀ।
ਹੋਰ ਚਾਚੀ, ਠੀਕ ਐ?
ਠੀਕ ਆ ਪੁੱਤ, ਮੈਂ ਤਾਂ ਤੇਰੀ ਮਾਂ ਨੂੰ ਮਿਲਣ ਆ ਗਈ ਤੀ ਊਈਂ।
ਅੱਛਾ, ਕੋਈ ਕੰਮ ਤੀ ਤਾਂ?
ਐਂ ਕਹਿੰਦੀ ਤੀ ਵੀ ਆ ਤੁਹਾਡੇ ਛੋਟੇ ਨੂੰ ਰਿਸ਼ਤਾ ਕਰਾ ਦੂੰਗੀ, ਚੱਲ ਸਾਰਾ ਦਿਨ ਹਲ ਹਲ ਕਰਦਾ ਫਿਰਦਾ ਰਹਿੰਦਾ।
ਹੋਰ ਊਂ ਤਾਂ ਤੇਰੀ ਸਾਲੀ ਤੇ ਬਾਹਲੀ ਟਰਾਈਆਂ ਟਰੂਈਆਂ ਲਾਉਂਦਾ, ਹੋਰ ਨਾ ਕਿਤੇ
ਚਾਚੀ, ਇਹਨਾਂ ਦਾ ਤਾਂ ਪੰਗਾ ਸੁੱਟ ਜਿਆ। ਪਹਿਲਾਂ ਤਾਂ ਉਹ ਨਹੀਂ ਮਾਣ, ਉਹ ਬੁੜੀ ਨਾਲ ਲੜੀ ਜਾਂਦੀ ਹੈ ਸਾਰਾ ਦਿਨ।
ਹੋਰ।
ਦੱਸਿਆ ਹੋਣਾ ਮੇਰੀ ਬੇਬੇ ਨੇ ਤੈਨੂੰ।
ਨਾਲ ਜੇ ਦੋ ਇੱਕ ਘਰ ਦੀਆਂ ਹੋ ਜਾਣ, ਏਕਾ ਕਰ ਲੈਂਦੀਆਂ ਨੇ। ਹੋਰ।
ਨਾ ਤਾਈ, ਜੇ ਤਾਂ ਕਰਾਏਂਗੀ ਵਧੀਆ ਕਰਾਈਂ ਦੇਖ ਕੇ।
ਮੈਂ ਕਿਹਾ ਪੂਰਾ ਵਧੀਆ ਕਰਾਉਂਗੀ, ਤੂੰ ਫਿਕਰ ਨਾ ਕਰ। ਆ ਤੇਰੀ ਮਾਂ ਯਾਦ ਕਰਦੀ ਤੈਨੂੰ, ਵਗ ਜਾ ਛੇਤੀ।
ਚੰਗਾ ਤਾਈ। ਹੋਰ ਠੀਕ ਆ ਬੇਬੇ?
ਠੀਕ ਆ ਪੁੱਤ।
ਆ ਗੇਬੋ ਆਈ ਤੀ ਬੇਬੇ?
ਉਹ ਪੁੱਤ ਛੋਟੇ ਨੂੰ ਰਿਸ਼ਤੇ ਬਾਰੇ ਆਈ ਤੀ।
ਅੱਛਾ।
ਹਾਂ।
ਤੇ ਕੀ ਕਿਹਾ ਤੈਂ?
ਮੈਂ ਕਹਿਤਾ ਵੀ ਚੱਲ ਕੋਈ ਨਾ ਪੁੱਤ, ਕਰਾ ਦੀਂ।
ਅੱਛਾ।
ਹਾਂ।
ਬੇਬੇ।
ਹਾਂ।
ਬਾਕੀ ਤੇਰੀ ਮਰਜ਼ੀ ਆ।
ਹਾਂ।
ਹੁਣ ਦੇਖ ਲਈਂ ਮਾੜਾ ਮੋਟਾ।
ਮੈਂ ਵੀ ਐਂ ਕਹਿੰਨੀ ਆ ਪੁੱਤ, ਆਪਾਂ ਇੱਕ ਘਰ ਦੀਆਂ ਨਹੀਂ ਦਿੰਦੇ।
ਹਾਂ।
ਪਹਿਲਾਂ ਆਪਾਂ ਨੂੰ ਤਪਾ ਤਾ ਉਹਨਾਂ ਨੇ।
ਹੋਰ।
ਔਰ ਰੋਟੀ ਵੀ ਨਹੀਂ ਦਿੰਦੀ ਟਾਈਮ ਸਿਰ।
ਮੈਂ ਤੈਨੂੰ ਤਾਂ ਹੀ ਕਹਿਣਾ ਬੇਬੇ। ਹਾਂ। ਤੈਨੂੰ ਸੁੱਖ ਹੋ ਜਾਊਗਾ, ਬਾਕੀ ਤੇਰੀ ਮਰਜ਼ੀ ਆ।
ਪਰ ਤੇਰੀ ਸਾਲੀ ਆਈ ਹੋਈ ਐ।
ਲੈ।
ਹੋਰ।
ਆਈ ਹੋਈ ਆ ਬੇਬੇ?
ਹੋਰ, ਉਹਦੇ ਮਗਰ ਮਗਰ ਫਿਰਦਾ, ਪੂੰਛ ਮਾਰਦਾ।
ਨਾ ਕੀ ਦੋਨੇ ਗੱਲਾਂ ਕਰੀ ਜਾਂਦੇ ਫੁਸਰ ਫੁਸਰ, ਮੈਨੂੰ ਵੀ ਦੱਸ ਦੋ।
ਕੁਸਰ ਕੁਸਰ ਕੀ ਕਰਦੇ ਪੁੱਤ, ਆਪਣੇ ਛੋਟੇ ਨੂੰ ਰਿਸ਼ਤਾ ਕਰਾਉਂਦੇ ਨੇ।
ਕੌਣ ਆ?
ਉਹ ਗੇਬੋ ਕਰਾਉਂਦੀ ਸੀ।
ਜਿਹੜੀ ਉਹਦੇ ਬੇਬੇ? ਅੱਛਾ, ਜਿਹੜੀ ਉਹ ਬੇਬੇ ਲੰਬੀ ਜਾਂਦੀ ਹੁੰਦੀ ਆ?
ਹਾਂ, ਉਹ ਹਾਂ, ਉਹ ਕਰਾਉਂਦੀ ਸੀ।
ਗੋਰੀ ਜੀ। ਅੱਛਾ, ਵਧੀਆ ਵਧੀਆ, ਕੋਈ ਨਾ ਕਰਾ ਲਓ। ਮੈਂ ਨਹੀਂ ਆਪਦੀ ਭੈਣ ਨੂੰ ਪਸੰਦ।
ਕੀ ਕਹਿਨੀ ਆ ਤੂੰ?
ਬੇਬੇ, ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਤਾਂ ਇਹ ਕਹਿੰਦੀ ਸੀ ਮੇਰੇ ਦਿਓਰ ਦਾ ਵਿਆਹ ਜੇ ਮੈਂ ਨੱਚੂੰਗੀ, ਮੈਂ ਤਾਂ ਸੋਹਣੇ ਸੋਹਣੇ ਸਾਥੋਂ ਲਿਆਊਂ ਮਹਿੰਗੇ ਕੱਪੜੇ ਬਰੀਆਂ ਬਹੂ ਨਾਲ ਦੀਆਂ।
ਅੱਛਾ।
ਹਾਂ, ਕਿਤੇ ਲਿਆ ਕੇ ਨੇ 200-250 ਵਾਲਾ ਮੈਨੂੰ ਸੂਟ ਲਿਆ ਦੇ।
ਕੱਪੜਿਆਂ ਦਾ ਕੀ ਤੋੜਾ ਹੈ, ਜਿੰਨੇ ਮਰਜ਼ੀ ਲੈ ਲਈਂ, ਵਿਆਹ ਹੋਣ ਦੇ ਮੁੰਡੇ ਦਾ।
ਆਹੋ, ਮੈਂ ਤਾਂ ਇਹੀ ਗੱਲ ਕਰਦੀ ਸੀ, ਮੈਂ ਕਿਹਾ ਵਿਆਹ ਆਇਆ ਵਧੀਆ, ਨਾ ਤਾਂ ਮੈਨੂੰ ਸੌਖਾ ਹੋ ਜੂ, ਤੇ ਇੱਥੇ ਤਾਂ ਹੁਣ ਕੁਛ ਹੁੰਦਾ ਨਹੀਂ, ਨਾਲ ਸਹਾਰਾ ਤਾਂ ਲੱਗੂ, ਕੰਮ ਤਾਂ ਕਰਾਊ ਅਗਲੀ।
ਸਰੀਕਾ ਨਾ ਕਰੀ ਜਾਈਂ ਉਹਦੇ ਨਾਲ।
ਸਰੀਕਾ ਹੀ ਕਰਨਾ ਤੇ ਵਿਚਾਲ ਦੀ ਕੰਧ ਕਰਕੇ ਦੋਨੇ ਜੀ ਅੱਡ ਹੋ ਜਾਂਗੇ, ਕਿਉਂ ਜੀ?
ਬੇਬੇ।
ਨਾ ਲੈ, ਤੂੰ ਤਾਂ ਹੁਣੀ ਅੱਡ ਹੁੰਦੀ ਆ ਸਾਡੇ ਨਾਲੋਂ।
ਫਿਰ ਜੇ ਹੁਣ ਅਗਲੀ ਸਿਆਰ ਹੋਈ, ਫਿਰ ਮੈਂ ਕੀ ਕਰੂੰਗੀ ਜੇ ਅਗਲੀ ਮੈਨੂੰ ਫੜ ਕੇ ਕੁੱਟਣ ਲੱਗ ਗਈ?
ਐ ਕਿਵੇਂ ਕੁੱਟੂਗੀ?
ਜਿੰਨਾ ਟਾਈਮ ਬੇਬੇ ਬੈਠੀ ਆ ਜਿਉਂਦੀ, ਅੱਡ ਕਿਵੇਂ ਹੋ ਜਾਂਗੇ ਆਪਾਂ?
ਫਿਰ ਬੇਬੇ ਨੂੰ ਬਈ ਆਪਣੇ ਨਾਲ ਲਾ ਲਾਂਗੇ।
ਹਾਂ, ਉਧਰੋਂ ਛੋਟਾ ਕਹੂ ਮੈਂ ਰਲਾਉਣੀ ਆ।
ਕੋਈ ਨਾ, 10 ਦਿਨ ਵੰਡ ਲਿਆ ਕਰਾਂਗੇ, ਮਹੀਨਾ ਬੇਬੇ ਉਹਨੂੰ ਰੱਖ ਲਿਆ ਕਰੂ, ਮਹੀਨਾ ਆਪਾਂ ਰੱਖ ਲਿਆ ਕਰਾਂਗੇ।
ਲੈ, ਹਜੇ ਮੇਰੇ ਸਾਲੀ ਦੀ ਆਈ ਹੈ ਨੀ ਗੀ, ਪਹਿਲੀ ਦੰਦਾ ਧਰ ਲਿਆ।
ਤੁਸੀਂ ਤਾਂ ਮੇਰੇ ਤੇ ਤੜਫੀ ਜਾਇਆ ਕਰੋ।
ਕਿਸੇ ਨਾਲ ਲਾ ਕੇ ਖਾ ਵੀ ਲਿਆ ਕਰ।
ਦੇਖ ਲੈ ਨੀ ਕਿਰਨਾ, ਤੂੰ ਕਹਿਣੀ ਆ ਬੋਲਦੇ ਨਹੀਂ, ਆਏਂ ਬੋਲਦੇ ਨੇ ਮੈਨੂੰ ਇਹ ਦੋਨੇ, ਨਾਲੇ ਪੁੱਤ ਨਾਲ ਇਹਦੀ ਮਾਂ, ਨਾਲੇ ਧੰਦੇ ਕਰਦੀ ਆਂ ਮੈਂ ਇਹਨਾਂ ਦੇ।
ਲੈ, ਮੇਰੇ ਸਾਲੇ, ਸਾਲੀ ਤਾਂ ਸੁੱਤੀ ਪਈ ਆ।
ਓਹੋ।
ਹੋਰ ਠੀਕ ਹੈ?
ਸੁੱਤੀ ਕਿੱਥੇ ਪਈ ਆਂ, ਮੇਰੀ ਤਾਂ ਨਾ ਉਹੀ ਅੱਖ ਜੀ ਲੱਗ ਗਈ।
ਅੱਛਾ।
ਹਾਂ, ਹੋਰ ਸੁਣਾ ਤੂੰ ਕਿਵੇਂ ਆ, ਠੀਕ ਆ?
ਹਾਂ ਹਾਂ, ਠੀਕ ਆ, ਹਾਂ ਵਧੀਆ।
ਚੱਲ ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲੀ ਜਾਂਦਾ।
ਚੱਲ ਮੈਂ ਕਿਹਾ ਜੀਜੇ ਕੋਲ ਤਾਂ ਕੰਮ ਭਾਈ ਜ਼ਿਆਦਾ ਨੇਗੇ, ਉਹਦਾ ਤਾਂ ਟਾਈਮ ਨਹੀਂ ਲੱਗਦਾ, ਸਾਲੀ ਹੀ ਜਾ ਕੇ ਮਿਲ ਆਉਂਦੀ ਹੈ ਜੀਜੇ ਨੂੰ।
ਚੱਲ ਵਧੀਆ ਰਹੀ, ਆ ਗਈ ਮਿਲਣ। ਤੂੰ ਐ ਕਰੀਂ ਹੁਣ ਰਹੀਂ।
ਲੈ।
ਹੋਰ?
ਜੀਜਾ, ਮੇਰੀ ਗੱਲ ਸੁਣ ਲਾ, ਹੁਣ ਤਾਂ ਮੈਂ 4-5 ਦਿਨ ਰਹਿ ਕੇ ਜਾਊਂਗੀ, ਮੈਂ ਨਹੀਂ ਜਾਂਦੀ ਹੈਗੀ, ਲੋਹੜੀ ਲੂੜੀ ਇੱਥੇ ਹੀ ਦੇਖ ਕੇ ਜਾਊਂ ਮੈਂ ਤਾਂ।
ਹਾਂ ਹਾਂ, ਵਧੀਆ, ਚੱਲ ਰਹਿ ਪਈ, ਕੋਈ ਨਾ।
ਹਾਂ, ਮੈਂ ਤਾਂ ਨਾਲੇ ਬੇਬੇ ਉਹਨਾਂ ਨੂੰ ਕਹਿ ਕੇ ਆਂਦਾ, ਮੈਂ ਕਿਹਾ ਮਾਂ ਤੂੰ ਮੇਰਾ ਜਮਾ ਨਾ ਫਿਕਰ ਕਰੀਂ, ਮੈਂ ਤਾਂ ਹੁਣ ਭੈਣ ਕੋਲੇ 4 ਦਿਨ ਵਧੀਆ ਐਸ਼ ਨਾਲ ਕੱਟ ਕੇ ਜਾਊਂਗੀ।
ਚੱਲ ਵਧੀਆ ਵਧੀਆ, ਰਹਿ ਪਈ, ਕੋਈ ਨਾ। ਬੇਬੇ ਲਵੇ ਬਹਿ ਜਾਂਦੀ।
ਬੇਬੇ ਕੋਲ ਹੀ ਬੈਠੀ ਸੀਗੀ। ਬੇਬੇ ਨੂੰ ਮੈਂ ਕਹਿ ਕੇ ਆਈ ਆ, ਉਹ ਮਾੜਾ ਜਿਹਾ ਬੋਲਣ ਜੇ ਲੱਗ ਗਏ, ਫਿਰ ਮੈਂ ਕਿਹਾ ਮੇਰਾ ਤਾਂ ਸਿਰ ਦੁਖਣ ਲੱਗ ਗਿਆ ਭਾਈ, ਮੈਂ ਤਾਂ ਆਰਾਮ ਕਰਦੀ ਆ।
ਉਹ ਇਹਦਾ ਤਾਂ ਇਹੀ ਸਿਆਪਾ, ਬੋਲਦੇ ਬਾਹਲਾ, ਇੱਕ ਦੂਜੇ ਨਾਲ ਜਿੱਦੀ ਜਾਣਗੇ, ਤੈਨੂੰ ਪਤਾ ਹੈ, ਦੇਖ ਲਿਆ ਅੱਜ ਤੈਂ ਤਾਂ।
ਓਹੋ ਜੀਜਾ, ਮੇਰੀ ਭੈਣ ਵੀ ਸਿਆਣੀ ਬਥੇਰੀ ਆ, ਉਹਦੇ ਦਿਲ 'ਚ ਨਹੀਂ ਕੁਛ ਹੈਗਾ, ਬੋਲ ਭੜੱਕ ਜਿਹੀ ਆ ਉਹ। ਹਾਂ, ਕਈ ਹੁੰਦੀਆਂ ਨੇ ਮਿੰਨੀਆਂ, ਦਿਲ 'ਚ ਗੱਲਾਂ ਰੱਖ ਲੈਂਦੀਆਂ ਨੇ, ਉਹ ਆ ਗਈ, ਉਹ ਫੱਟ ਦੇਣੇ ਮੂੰਹ ਤੇ ਗੱਲ ਕਹਿ ਦਿੰਦੀ ਆ, ਤਾਂ ਹੀ ਅਗਲਿਆਂ ਨੂੰ ਬੁਰੀ ਲੱਗਦੀ ਆ ਉਹ।
ਉਹ ਇਹਨਾਂ ਦਾ ਕਲੇਸ਼ ਬਾਹਲਾ ਕਰਦੀ ਆ, ਮੈਨੂੰ ਤਾਂ ਡਰ ਲੱਗਦਾ, ਬੋਲਦੀ ਬਾਹਲਾ ਸੁੱਤੀ ਆ ਬਿੰਦੇ ਬਿੰਦੇ ਉਹਨਾਂ ਨਾਲ।
ਨਹੀਂ ਜੀਜਾ, ਉਹ ਤੈਨੂੰ ਹੀ ਲੱਗਦਾ। ਚੱਲ ਕੋਈ ਨਾ, ਤੂੰ ਕੰਮ ਧੰਦਾ ਕਰ ਲੈ, ਮੈਨੂੰ ਮਾੜਾ ਜਿਹਾ ਆਰਾਮ ਕਰ ਲੈਣ ਦੇ।
ਚੱਲ ਚੰਗਾ, ਤੂੰ ਪੈ ਜਾ ਫਿਰ, ਕੋਈ ਨਾ।
ਹਾਂ, ਹਾਂ।
ਚੰਗਾ।
ਬੇਬੇ ਤਾਂ ਸੁੱਤੀ ਪਈ ਆ, ਭਾਬੀ ਬਾਹਰੇ ਗਈ ਹੋਈ ਆ, ਹੁਣ ਮੌਕਾ ਹੈਗਾ। ਕਿਰਨਾ।
ਹਾਏ, ਤੂੰ ਇੱਥੇ ਕਿਵੇਂ ਆਇਆ?
ਓਏ, ਕੀ ਹੋ ਗਿਆ? ਫੇਰ ਕੀ ਹੋ ਗਿਆ ਜੇ ਮੈਂ ਆ ਗਿਆ? ਲੈ, ਐ ਕਾਹਤੋਂ ਡਰੀ ਜਾਂਦੀ ਆ ਤੂੰ?
ਮੈਂ ਐਂ ਕਹਿੰਦੀ ਸੀ, ਉਧਰ ਮਾਸੀ ਹੁਣੀ ਬਾਹਰ ਬੈਠੇ ਸੀਗੇ।
ਓਏ ਨਾ ਨਾ, ਭਾਬੀ ਤਾਂ ਬਾਹਰੇ ਗਈ ਹੋਈ ਆ ਤੇ ਬੇਬੇ ਸੁੱਤੀ ਪਈ ਆ। ਮੇਰੀ ਗੱਲ ਸੁਣ, ਮੈਂ ਤਾਂ ਤਾਂ ਆਇਆ ਸੀ, ਤੈਨੂੰ ਗੋਲ ਗੱਪੇ ਖਵਾ ਕੇ ਲਿਆਵਾਂ।
ਗੋਲ ਗੱਪੇ?
ਹਾਂ।
ਚੱਲ ਚੱਲੀਏ ਫਿਰ।
ਚੱਲੇਂਗੀ?
ਹਾਂ।
ਆ ਚੱਲੀਏ।
ਚੱਲ ਚੱਲ। ਹਾਏ ਨੀ, ਚੱਲ ਚੱਲੀਏ।
ਓਏ, ਲੈ ਗੋਲ ਗੱਪੇ ਨਹੀਂ ਮੰਨ ਗਈ, ਇੰਨਾ ਸ਼ੁਕਰ ਕੋਈ ਵੱਡੀ ਚੀਜ਼ ਨਾ ਕਹੀ।